ਐਸਾ ਕੀ ਕਰਿਆ ਕਾਲੇ ਢਿੱਲੋਂ ਨੇ ਕਿ ਹੁਣ ਹਰ ਬੰਦਾ ਕਹਿੰਦਾ, ਚਾਹੇ ਉਹ ਝਾੜੂ ਵਾਲਿਆਂ ਕੋਲੇ ਜਾਓ, ਚਾਹੇ ਉਹ ਬਾਠ ਸਮਰਥਕਾਂ ਕੋਲੇ ਜਾਓ, ਕਿ ਮੁਕਾਬਲਾ ਕਾਲੇ ਢਿੱਲੋਂ ਨਾਲ ਹੈ।
ਜਿੰਨੇ ਵੀ ਸਾਡੇ ਕਾਂਗਰਸ ਦੇ ਵਰਕਰ ਸੀ, ਸਾਥੀ ਸੀ, ਲੀਡਰ ਸੀ, ਉਹਨਾਂ ਨਾਲ ਹਰ ਥਾਂ ਦੇ ਉੱਤੇ ਖੜ੍ਹਨ ਦੀ ਕੋਸ਼ਿਸ਼ ਕੀਤੀ। ਆਮ ਲੋਕਾਂ ਨਾਲ ਹਰ ਥਾਂ ਦੇ ਉੱਤੇ ਮੈਂ ਦੁੱਖ ਸੁੱਖ ਦੇ ਵਿੱਚ ਜਾ ਕੇ ਖੜ੍ਹਿਆ। ਇਹ ਮੈਨੂੰ ਵੈਸੇ ਹੀ ਸ਼ੌਂਕ ਹੈ ਮੇਰਾ ਵੀ ਯਾਰ ਜਿਹੜੀ ਜ਼ਿੰਦਗੀ ਜਿਉਣ ਵਾਸਤੇ ਵੀ ਤੁਹਾਨੂੰ ਦੋਸਤਾਂ ਦੀ ਲੋੜ ਹੁੰਦੀ ਹੈ, ਦੁੱਖ ਸੁੱਖ ਦੀ ਸਾਂਝ ਲੋ ਦੀ ਤੁਹਾਨੂੰ ਲੋੜ ਹੁੰਦੀ ਹੈ।
ਉਹ ਦਾਅਵਾ ਵੀ ਕਰਦੇ ਆਪਦੀਆਂ ਵੀਡੀਓਜ਼ ਦੇ ਵਿੱਚ ਕਿ ਇਸ ਹਲਕੇ ਦੇ ਵਿੱਚ ਪੈਸਾ ਬਹੁਤ ਲੱਗਿਆ ਵਾ। ਜੇ ਇੰਨਾ ਪੈਸਾ ਲੱਗਿਆ ਵਾ, ਜੇ ਇੰਨੀ ਡਿਵੈਲਪਮੈਂਟ ਹੋਈ ਵੀ ਆ, ਤਾਂ ਕਾਲੇ ਢਿੱਲੋਂ ਦੀ ਸਪੇਸ ਕੀ ਆ ਫਿਰ ਇੱਥੇ?
ਤੁਹਾਨੂੰ ਤੁਸੀਂ ਤਾਂ ਵੱਧ ਤੁਰਦੇ ਫਿਰਦੇ ਹੋ, ਤੁਹਾਨੂੰ ਕਿਤੇ ਕੋਈ ਐਸਾ ਸਕੂਲ ਪੰਜਾਬ 'ਚ ਨਜ਼ਰ ਆਇਆ ਜਾਂ ਕੋਈ ਗੌਰਮੈਂਟ ਸਕੂਲ ਇਹਨਾਂ ਨੇ ਇੰਨਾ ਡਿਵੈਲਪ ਕਰ ਦਿੱਤਾ ਵੀ ਜਿੱਥੇ ਡੀ ਸੀ ਕਹੇ ਵੀ ਮੇਰਾ ਬੱਚਾ ਇੱਥੇ ਪੜ੍ਹੂਗਾ?
ਕਿ ਭਾਈ ਹੁਣ ਸਰਕਾਰ ਆ, ਸਰਕਾਰ ਕੋਲੇ ਸਭ ਕੁਝ ਲੋਕਾਂ ਨੂੰ ਦੇਣ ਵਾਸਤੇ ਆ। ਜੇ ਇੱਥੇ ਆਪ ਦਾ ਐਮ ਐਲ ਏ ਉੱਠ ਜਿੱਤ ਗਿਆ ਤਾਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਲਈ ਕਰ ਦਿਆਂਗੇ। ਕਾਲੇ ਢਿੱਲੋਂ ਕੋਲੇ ਜਿਹੜੇ ਵਿਰੋਧੀ ਧਿਰ ਦੇ ਵਿੱਚ ਆ, ਉਹਨਾਂ ਕੋਲੇ ਲੋਕਾਂ ਨੂੰ ਦੇਣ ਨੂੰ ਕੀ ਹੈਗਾ? ਸਰਕਾਰ ਉਹ ਜੇ ਉਹਨਾਂ ਦਾ ਤਰਕ ਦੇਖ ਗਏ ਆਪਾਂ,
ਜਦੋਂ ਪੌਣੇ ਤਿੰਨ ਸਾਲਾਂ ਦੇ ਵਿੱਚ ਕੁਛ ਨਹੀਂ ਕਰ ਸਕੇ ਅਤੇ ਹੁਣ ਆਉਣ ਵਾਲੇ ਸਮੇਂ 'ਚ ਉਹਨਾਂ ਨੇ ਉਹ ਕੀ ਕਿੰਨੇ ਕੁ ਉਹਨਾਂ ਤੋਂ ਲੋਕ ਆਸ ਰੱਖ ਸਕਦੇ? ਇੱਕ ਉਹੀ ਗੱਲ, ਜਿਹੜੀਆਂ ਗੱਲਾਂ ਦੇ ਉੱਤੇ ਇਹ ਤੰਜ ਕੱਸਦੇ ਸੀ ਦੂਜੀਆਂ ਸਰਕਾਰਾਂ 'ਤੇ, ਉਹ ਸਾਰੇ ਕੰਮ ਹੁਣ ਇਹ ਆਪ ਕਰ ਰਹੇ।
ਕਿਵੇਂ?
ਜਿਵੇਂ ਗਲੀਆਂ ਨਾਲੇ ਇਹ ਕਹਿੰਦੇ ਸੱਤਰ ਸਾਲਾਂ 'ਚ ਗਲੀਆਂ ਨਾਲੀਆਂ ਬਣੀ ਜਾਂਦੀਆਂ, ਹੁਣ ਵੀ ਕੋਈ ਸਪੈਸ਼ਲ ਤਾਂ ਨਹੀਂ ਕੋਈ ਨਵੀਂ ਨਵਾਂ ਪ੍ਰੋਜੈਕਟ ਲਿਆਂਦਾ ਹੋਵੇ ਬਰਨਾਲੇ ਲਈ।
ਹਾਂ, ਕੇਵਲ ਢਿੱਲੋਂ ਇੱਥੇ ਬਹੁਤ ਸਮਾਂ ਰਹੇ ਆ ਕਾਂਗਰਸ ਦੇ ਵਿੱਚ। ਜ਼ਾਹਿਰ ਆ ਕੋਈ ਵੀ ਬੰਦਾ ਜਦੋਂ ਰਹਿੰਦਾ ਉਹਦੇ ਨਾਲ ਬੰਦੇ ਵੀ ਜੁੜ ਜਾਂਦੇ ਆ। ਹੁਣ ਉਹ ਬੀਜੇਪੀ 'ਚ ਚਲੇ ਗਏ ਆ, ਤੁਹਾਡੇ ਤੇ ਅਸਰ ਹੋਊਗਾ ਇਸ ਗੱਲ ਦਾ? ਲੈ ਕੇ ਗਏ ਹੋਣੇ ਬੰਦੇ ਨਾਲ।
ਦੇਖੋ ਜੇ ਉਹ ਰਹਿੰਦੇ ਇੱਥੇ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ Navreet Sivia. ਬਰਨਾਲੇ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ Barnala ਸੰਗਰੂਰ ਨੂੰ ਕਹਿੰਦੀ ਹੈ ਕਿ ਸਾਡੀ ਇਹ ਰਾਜਨੀਤੀ ਦੀ ਰਾਜਧਾਨੀ ਆ, ਔਰ ਸੱਚ ਹੈ, ਆਮ ਆਦਮੀ ਪਾਰਟੀ ਦਾ ਐਪੀਸੈਂਟਰ ਹੈ Barnala ਤੇ ਸੰਗਰੂਰ। ਉਸ ਥਾਂ ਦੇ ਉੱਤੇ ਜਿੱਥੋਂ meet hayer ਐਮਐਲਏ ਹੋਣ ਤੇ ਉਹ ਐਮਪੀ ਜਿੱਤਣ ਬਹੁਤ ਵੱਡੇ ਫਰਕ ਤੇ, ਉਸ ਥਾਂ ਦੇ ਉੱਤੇ ਅੱਜ ਜਿਹਨੂੰ ਵੀ ਪੁੱਛੋ ਹਰ ਕੋਈ ਜੇ ਕਹਿ ਰਿਹਾ ਹੈ ਕਿ ਸਾਡੀ ਟੱਕਰ ਕਾਲਾ ਢਿੱਲੋਂ ਦੇ ਨਾਲ ਹੈ, ਤਾਂ ਕਾਲਾ ਢਿੱਲੋਂ ਦੇ ਵਿੱਚ ਅਜਿਹਾ ਕੀ ਖਾਸ ਆ? ਅੱਜ ਦੀ ਇੰਟਰਵਿਊ ਦੇ ਵਿੱਚ ਜਾਣਾਂਗੇ, ਸਮਝਾਂਗੇ। ਸਾਡੇ ਨਾਲ ਮੌਜੂਦ ਨੇ ਕਾਂਗਰਸ ਦੇ ਇਸ ਜ਼ਿਮਨੀ ਚੋਣ ਦੇ ਵਿੱਚ Barnala ਤੋਂ ਕੈਂਡੀਡੇਟ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਗੁੱਡ।
ਪੰਜਵੇਂ ਨੰਬਰ ਤੇ ਆ, ਮੈਂ ਤਾਂ ਕੋਈ ਝੂਠ ਮੈਥੋਂ ਮਾਰਿਆ ਨਹੀਂ ਜਾਣਾ, ਤੁਹਾਡੀ ਪਾਰਟੀ ਚੌਥੇ ਜਾਂ ਪੰਜਵੇਂ ਤੇ,
ਹਾਂਜੀ,
ਪਰ ਜਿਹਨੂੰ ਪੁੱਛੋ ਅਗਲਾ ਕਹਿੰਦਾ ਮੁਕਾਬਲਾ ਕਾਲਾ ਢਿੱਲੋਂ ਨਾਲ ਹੈ। ਔਰ ਮੇਰਾ ਹੀ ਗੱਲ ਫੈਕਟ ਤੇ ਆਧਾਰਿਤ ਆ, ਲੋਕ ਸਭਾ ਦੇ ਨਤੀਜੇ ਕਹਿੰਦੇ ਆ। ਹੁਣ ਤੁਸੀਂ ਵੀ ਬਾਕੀ ਲੀਡਰਾਂ ਵਾਂਗੂ ਕਹੋਗੇ ਵੀ ਸਾਡੀ ਪਾਰਟੀ ਤਕੜੀ ਆ, ਪਰ ਮੈਂ ਤੁਹਾਡੇ ਮੂਹਰੇ ਆ ਤੱਥ ਰੱਖ ਦੂੰਗਾ।
ਐਸਾ ਕੀ ਕਰਿਆ ਕਾਲੇ ਢਿੱਲੋਂ ਨੇ ਕਿ ਹੁਣ ਹਰ ਬੰਦਾ ਕਹਿੰਦਾ, ਚਾਹੇ ਉਹ ਝਾੜੂ ਵਾਲਿਆਂ ਕੋਲੇ ਜਾਓ, ਚਾਹੇ ਉਹ ਬਾਠ ਸਮਰਥਕਾਂ ਕੋਲੇ ਜਾਓ, ਕਿ ਮੁਕਾਬਲਾ ਕਾਲੇ ਢਿੱਲੋਂ ਨਾਲ ਹੈ? ਕਾਰਨ ਕੀ ਆ?
ਦੇਖੋ, ਮੈਂ ਜਿੱਥੇ ਅਸੀਂ ਬੜੇ ਲੰਮੇ ਸਮੇਂ ਤੋਂ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ। ਪਹਿਲਾਂ ਮੇਰਾ ਭਰਾ ਸੀਗਾ ਸੀਰਾ ਢਿੱਲੋਂ, ਰਾਜਨੀਤੀ ਦੇ ਵਿੱਚ ਐਕਚੁਅਲ ਵਿੱਚ ਉਹੀ ਸੀਗਾ।
ਹੂੰ ਹਾਂ,
ਮੇਰਾ ਕੋਈ ਰਾਜਨੀਤੀ ਦੇ ਵਿੱਚ ਜ਼ਿਆਦਾ ਇੰਟਰਸਟ ਨਹੀਂ ਸੀ। ਵੈਸੇ ਮੇਰਾ ਸਮਾਜ ਸੇਵਾ ਦੇ ਵਿੱਚ ਜਾਂ ਕੋਈ ਹੋਰ ਸੀਗਾ ਵੀ ਮੇਰਾ ਇੱਕ ਚੰਗਾ ਰਿਲੇਸ਼ਨ ਹੋਵੇ ਹਰ ਇੱਕ ਦੇ ਨਾਲ ਨਾ।
ਠੀਕ ਆ,
ਉਹਨਾਂ ਡੈਥ ਤੋਂ ਬਾਅਦ ਮੈਨੂੰ ਪੋਲੀਟਿਕਸ ਦੇ ਵਿੱਚ ਆਉਣਾ ਪਿਆ, ਕੁਛ ਲੀਡਰਾਂ ਦੇ ਕਹਿਣ 'ਤੇ ਅਤੇ ਕੁਛ ਸਾਡੇ ਜਿਹੜੇ ਸਾਡੇ ਉਹਦੇ ਸਾਥੀ ਸੀਗੇ ਵੀ ਯਾਰ ਇੱਕ ਪਲੇਟਫਾਰਮ ਉਹਨਾਂ ਨੇ ਬਣਾਇਆ, ਤਾਂ ਉਹ ਤੋਂ ਲੈ ਕੇ ਮੈਂ ਲਗਾਤਾਰ ਲੱਗਿਆ ਹੋਇਆ।
ਠੀਕ ਆ,
ਅਤੇ ਜਦੋਂ ਵੀ ਜਿਹੜਾ ਮੇਰਾ ਲੋਕਾਂ ਨਾਲ ਮਿਲਵਰਤਨ ਆ ਜਾਂ ਜਾਣ ਆਉਣਾ, ਕੋਈ ਉਹ ਇੱਦਾਂ ਨਹੀਂ ਵੀ ਮੈਂ ਵੀ ਕੋਈ ਵੋਟਾਂ ਕਰਕੇ ਜਾਂ ਇਲੈਕਸ਼ਨ ਕਰਕੇ। ਅਤੇ ਜਦੋਂ ਮੈਨੂੰ ਤਾਂ ਸਡਨ ਮੇਰਾ ਲੱਗ ਗਿਆ ਚਾਂਸ, ਜ਼ਿਮਨੀ ਚੋਣ ਆ ਗਈ, ਅਤੇ ਨਹੀਂ ਤਾਂ ਇੱਥੇ ਚਲੋ ਹਲਕਾ ਇੰਚਾਰਜ ਸਾਡੇ ਮਨੀਸ਼ ਬਾਂਸਲ ਜੀ ਸੀ, ਇਹ ਸੀਗਾ ਵੀ ਇੱਦਾਂ ਵੀ ਉਹੀ ਚੋਣ ਲੜਨਗੇ ਇੱਥੋਂ, ਦੋ ਹਲਕੇ ਸਾਡੇ ਰਿਜ਼ਰਵ ਨੇ।
ਹਾਂ
ਤਾਂ ਮੈਂ ਕਦੇ ਜਦੋਂ ਮੈਂ ਆਪਣੇ ਕਿਸੇ ਸਾਥੀ ਨਾਲ ਖੜ੍ਹਾ ਤਾਂ ਮੈਂ ਇਹ ਨਹੀਂ ਦੇਖਿਆ ਵੀ ਯਾਰ ਮੈਂ ਚੋਣ ਮੈਂ ਮੈਂ ਕਿਹੜਾ ਚੋਣ ਲੜਦੇ, ਮੈਂ ਕਿਉਂ ਇੰਨੀ ਭਕਾਈ ਕਰਾਂ।
ਠੀਕ ਹੈ ਜੀ, ਹਾਂ
ਮੈਂ ਜਿੰਨੀ ਜਿਹੜੀ ਵੀ ਮੈਨੂੰ ਜ਼ਿੰਮੇਵਾਰੀ ਮਿਲੀ, ਮੰਨ ਲਓ ਮੈਨੂੰ ਜ਼ਿਲ੍ਹਾ ਪ੍ਰਧਾਨ ਵਜੋਂ ਜ਼ਿੰਮੇਵਾਰੀ ਮਿਲਦੀ, ਮੈਂ ਉਹਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ। ਜਿੰਨੇ ਵੀ ਸਾਡੇ ਕਾਂਗਰਸ ਦੇ ਵਰਕਰ ਸੀ, ਸਾਥੀ ਸੀ, ਲੀਡਰ ਸੀ, ਉਹਨਾਂ ਨਾਲ ਹਰ ਥਾਂ ਦੇ ਉੱਤੇ ਖੜ੍ਹਨ ਦੀ ਕੋਸ਼ਿਸ਼ ਕੀਤੀ। ਆਮ ਲੋਕਾਂ ਨਾਲ ਹਰ ਥਾਂ ਦੇ ਉੱਤੇ ਮੈਂ ਦੁੱਖ ਸੁੱਖ ਦੇ ਵਿੱਚ ਜਾ ਕੇ ਖੜ੍ਹਿਆ। ਇਹ ਮੈਨੂੰ ਵੈਸੇ ਹੀ ਸ਼ੌਂਕ ਹੈ ਮੇਰਾ ਵੀ ਯਾਰ ਜਿਹੜੀ ਜ਼ਿੰਦਗੀ ਜਿਉਣ ਵਾਸਤੇ ਵੀ ਤੁਹਾਨੂੰ ਦੋਸਤਾਂ ਦੀ ਲੋੜ ਹੁੰਦੀ ਹੈ, ਦੁੱਖ ਸੁੱਖ ਦੀ ਸਾਂਝ ਲੋ ਦੀ ਤੁਹਾਨੂੰ ਲੋੜ ਹੁੰਦੀ ਹੈ। ਅਤੇ ਉਹ ਮੇਰਾ ਜਿਹੜਾ ਨਿੱਜੀ ਤੌਰ 'ਤੇ ਲੋਕਾਂ ਨਾਲ ਇੰਨਾ ਪਿਆਰ ਹੈ, ਇੰਨਾ ਮਿਲਵਰਤਨ ਆ, ਕਦੇ ਮੈਂ ਜਦੋਂ ਕਿਸੇ ਨਾਲ ਵਰਤਣਾ ਮੈਂ ਕਦੇ ਨਹੀਂ ਦੇਖਿਆ ਇਹਦੀ ਪਾਰਟੀ ਕਿਹੜੀ ਹੈ, ਇਹਦਾ ਧਰਮ ਕਿਹੜਾ, ਇਹਦਾ ਮਜ਼ਹਬ ਕਿਹੜਾ। ਅਤੇ ਉਹ ਰੂਟੀਨ ਦੇ ਵਿੱਚ ਮਤਲਬ ਮੈਨੂੰ ਜਿਹੜਾ ਮੇਰਾ ਮੇਲ ਜੋਲ ਰਿਹਾ ਲੋਕਾਂ ਨਾਲ, ਉਹਦਾ ਇੱਕ ਕਾਰਨ ਹੈ।
ਹੂੰ
ਅਤੇ ਦੂਸਰਾ ਇੱਕ ਜਿਹੜਾ ਪਾਰਟੀ ਨੇ ਵਰਕਰਾਂ ਦੀ ਡਿਮਾਂਡ ਦੇ ਮੁਤਾਬਕ ਇੱਥੋਂ ਦੇ ਲੋਕਾਂ ਦੀ ਇੱਛਾ ਸੀ, ਕਿਉਂਕਿ ਲੰਮੇ ਸਮੇਂ ਤੋਂ ਬਾਹਰੋਂ ਕੈਂਡੀਡੇਟ ਆਉਂਦਾ ਸੀ ਇੱਥੇ ਸਤਾਈ ਸਾਲ ਤੋਂ, ਅਤੇ ਇੱਕ ਇੱਥੋਂ ਦੇ ਆਮ ਜਿਹੜੇ ਸ਼ਹਿਰੀ ਆ ਜਾਂ ਹਲਕੇ ਦੇ ਲੋਕ ਨੇ, ਉਹਨਾਂ ਦੀ ਵੀ ਇਹ ਮੰਗ ਸੀ ਵੀ ਸਾਡਾ ਜਿਹੜਾ ਉਮੀਦਵਾਰ ਜਾਂ ਲੋਕਲ ਹੋਵੇ, ਜਿਹੜਾ ਸਾਡੇ ਵਿੱਚ ਰਹੇ। ਅਤੇ ਇੱਕ ਜਿਹੜੇ ਸਾਡੇ ਕਾਂਗਰਸ ਦੇ ਜਿਹੜੇ ਵਰਕਰ ਨੇ, ਜਿਹੜੇ ਪਾਰਟੀ ਨਾਲ ਲਈ 'ਚ ਕੰਮ ਕਰਦੇ ਆ, ਉਹਨਾਂ ਦੀ ਵੀ ਇਹੀ ਡਿਮਾਂਡ ਸੀ ਪਾਰਟੀ ਤੋਂ ਵੀ ਅਸੀਂ ਤੁਸੀਂ ਸਾਨੂੰ ਬੰਦਾ ਸਾਡੇ ਮੁਤਾਬਕ ਦੇ ਦਿਓ, ਸਾਡੇ ਵਿੱਚ ਰਹਿਣ ਵਾਲਾ, ਸਾਡੇ ਦੁੱਖ ਸੁੱਖ ਦਾ ਸਾਥੀ ਹੋਵੇ, ਜਿਤਾ ਅਸੀਂ ਆਪੇ ਲਵਾਂਗੇ। ਤਾਂ ਇਹੀ ਇੱਕ ਕਾਰਨ ਹੈ ਵੀ ਮੈਂ ਇੱਥੇ ਲੋਕਲਾਂ ਲੋਕਾਂ 'ਚ ਵਿਚਰਦਾ, ਦੁੱਖ ਸੁੱਖ ਦੇ ਵਿੱਚ ਜਾਂਦਾ ਆਉਣਾ, ਹਰੇਕ ਨਾਲ ਪਿਆਰ। ਕਦੇ ਮੈਂ ਕਿਸੇ ਦਾ ਮਿੱਥ ਕੇ ਨੁਕਸਾਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਕਿਤੇ ਕੋਈ ਡਿੱਗਿਆ ਪਿਆ ਹੋਵੇ, ਮੈਂ ਕਦੇ ਐਸੀ ਕੋਸ਼ਿਸ਼ ਨਹੀਂ ਕੀਤੀ ਉਹਦੇ ਪੈਰ ਧਰ ਕੇ ਉੱਪਰ ਦੀ ਲੰਘ ਜਾ, ਚਾਹੇ ਮੇਰਾ ਵਿਰੋਧੀ ਵੀ ਹੋਵੇ। ਅਤੇ ਮਿੱਥ ਕੇ ਮੈਂ ਕਿਸੇ ਦਾ ਨੁਕਸਾਨ ਕਰਨ ਦੀ ਕਦੇ ਕੋਸ਼ਿਸ਼ ਨਹੀਂ ਕੀਤੀ।
ਤੁਸੀਂ ਕਿਹਾ ਵੀ ਇੱਥੇ ਤੁਸੀਂ ਕੰਮ ਕਰ ਰਹੇ ਹੋ, ਕਿੰਨੇ ਵਜੇ ਦਿਨ ਸ਼ੁਰੂ ਹੁੰਦਾ?
ਦੇਖੋ, ਇਹ ਤਾਂ ਮੈਂ ਕਦੇ ਜਿੱਦਾਂ ਮੈਂ ਜ਼ਿਲ੍ਹਾ ਪ੍ਰਧਾਨ ਬਣਿਆ, ਮੈਂ ਕਿਤੇ ਰੱਜ ਕੇ ਸੌਂ ਕੇ ਨਹੀਂ ਦੇਖਿਆ।
ਹਾਂ, ਹੂੰ
ਅਤੇ ਲਗਾਤਾਰ ਕਦੇ ਮੈਂ ਇਹ ਵੀ ਨਹੀਂ ਦੇਖਿਆ ਕਿ ਯਾਰ ਨਾ ਜਿਵੇਂ ਪਿੱਛੇ ਠੰਡ ਬਹੁਤ ਸੀ ਨਾ ਇੱਕ ਪਿੱਛੇ ਦਸੰਬਰ ਜਨਵਰੀ 'ਚ, ਹਾਂ, ਜਿਹੜਾ ਬਜ਼ੁਰਗਾਂ ਦਾ ਜਿਹੜਾ ਡੈਥ ਰੇਟ ਬਹੁਤ ਜ਼ਿਆਦਾ ਸੀਗਾ ਉਹਨਾਂ ਦਿਨਾਂ 'ਚ।
ਹਾਂ ਹਾਂ, ਪਿਛਲੇ ਸਾਲਾਂ ਬਹੁਤ ਪਈ ਆ। ਹਾਂ,
ਜਿਹੜੇ ਸਾਡੇ ਜਿਵੇਂ ਮੋਰਨਿੰਗ ਵਾਲੇ ਭੋਗ, ਖੁਸ਼ੀ ਦੇ ਭੋਗ ਵੀ ਹੁੰਦੇ ਆ, ਡੈਥ ਦੇ ਭੋਗ ਅਨੇਕਾਂ, ਫਿਰ ਵਿਆਹ ਚੱਲ ਪੈਂਦੇ ਆ ਦਿਨ ਵਾਲੇ, ਫਿਰ ਰਾਤ ਵਾਲੇ ਵਿਆਹ, ਵੀ ਮੈਂ ਪੱਚੀ ਪੱਚੀ ਪ੍ਰੋਗਰਾਮ ਦਿਨ ਦੇ ਟਿੰਡੇ ਕੀਤੇ। ਕਈ ਵਾਰ ਕੀ ਹੁੰਦਾ ਵੀ ਜਦੋਂ ਆਪਾਂ ਨਾ ਗੁਰਦੁਆਰੇ ਵਗੈਰਾ ਮੱਥਾ ਟੇਕਦੇ ਹਾਂ, ਮੋਸਟਲੀ ਕੀ ਹੁੰਦਾ ਉੱਥੇ ਪਾਣੀ ਦਾ ਆਪਾਂ ਲੰਘ ਕੇ ਜਾਂਦੇ ਹਾਂ, ਪੈਰ ਧੋਂਦੇ ਹਾਂ, ਅਤੇ ਉਹ ਇੱਕ ਮਰਜ਼ਾਦਾ ਗੁਰਦੁਆਰਾ ਸਾਹਿਬ ਦੀ ਸੀ, ਇਹ ਵੀ ਨਹੀਂ ਉਹਨੂੰ ਸਾਈਡ ਤੋਂ ਲੰਘ ਜਾਈਏ ਜਾਂ ਜਾਂ ਜਰਾਬਾਂ ਪਾ ਕੇ ਉੱਦਾਂ ਨਿਕਲ ਜਾਈਏ।
ਹਾਂ ਹੂੰ
ਉਹ ਪਾਣੀ ਵੀ ਮੋਸਟਲੀ ਠੰਡਾ ਦਾ। ਕਈ ਵਾਰ ਮੈਂ ਹੱਸਦਾ ਹੁੰਦਾ ਯਾਰ ਬਾਬਾ ਜੀ ਨੂੰ ਕਹਿਣਾ ਵੀ ਇਹ ਤਾਂ ਪਾਣੀ ਗਰਮ ਪਾ ਲਿਆ ਕਰੋ ਲੋਕਾਂ ਦੀ ਸਹੂਲਤ ਵਾਸਤੇ ਨਾ, ਅਤੇ ਉਹ ਜਿਹੜੀ ਠੰਡ ਠੁੰਡ ਵੀ ਲੱਗ ਜਾਂਦੀ, ਬੁਖਾਰ ਹੋ ਜਾਂਦਾ।
ਹੂੰ ਹੂੰ
ਤਾਂ ਮੈਂ ਕਦੇ ਕਿਸੇ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਯਾਰ ਮੈਨੂੰ ਬੁਖਾਰ ਹੈ, ਅਤੇ ਜਿਹੜੀ ਮੈਂ ਜਿਹੜੀ ਗੋਲੀ ਗਾਲੀ ਬੁਖਾਰ ਦੀ ਵਿੱਚ ਹੀ ਰੱਖੀ ਹੁੰਦੀ, ਜੇ ਮਾੜਾ ਲੱਗਿਆ ਵੀ ਬੁਖਾਰ ਆ ਜਾ, ਗੋਲੀ ਲੈ ਕੇ ਫਿਰ ਉਵੇਂ ਚੱਲ ਪੈਂਦਾ ਸੀ ਕੰਮ। ਮੈਂ ਕਦੇ ਕਿਸੇ ਨੂੰ ਇਸ ਗੱਲੋਂ ਨਿਰਾਸ਼ ਨਹੀਂ ਹੋਣ ਦਿੱਤਾ। ਮੈਨੂੰ ਕੋਈ ਮੇਰਾ ਸਾਥੀ ਕਹੇ ਯਾਰ ਸਾਡੇ ਦੁੱਖ ਦੇ ਵਿੱਚ ਕਾਲਾ ਢਿੱਲੋਂ ਸਾਡੇ ਨਾਲ ਨਹੀਂ ਖੜ੍ਹਾ ਕੇ ਸਾਡੀ ਖੁਸ਼ੀ ਦੇ ਵਿੱਚ ਉਹ ਸ਼ਰੀਕ ਨਹੀਂ ਹੋਇਆ, ਅਤੇ ਉੱਥੇ ਮੈਂ ਹਰ ਥਾਂ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ। ਕਈ ਵਾਰ ਜ਼ਿਆਦਾ ਓਵਰ ਪ੍ਰੋਗਰਾਮ ਹੋਣੇ ਤਾਂ ਫਿਰ ਮੈਂ ਆਪਣੇ ਪਰਿਵਾਰਕ ਮੈਂਬਰ ਨੂੰ ਵੀ ਕਿਸੇ ਨੂੰ ਭੇਜਦਾ ਵੀ ਦੋ ਚਾਰ ਥਾਵਾਂ 'ਤੇ ਯਾਰ ਤੁਸੀਂ ਜਾਓ, ਕਿ ਟੂਰ ਇਸ ਤਰ੍ਹਾਂ ਦਾ ਬਣ ਜਾਂਦਾ ਉਹ ਨਹੀਂ ਐਡਜਸਟਮੈਂਟ ਹੁੰਦੇ।
ਹੂੰ
ਤਾਂ ਅਸੀਂ ਹਮੇਸ਼ਾ ਜਿਹੜਾ ਜਦੋਂ ਤੋਂ ਲੈ ਕੇ ਜ਼ਿੰਮੇਵਾਰੀ ਮਿਲੀ ਆ ਲੋਕਾਂ ਨਾਲ ਖੜ੍ਹਨ ਦੀ ਕੋਸ਼ਿਸ਼ ਕੀਤੀ ਹੈ।
ਹਲਕੇ ਚੋਂ meet hayer ਜਿੱਤਦੇ ਆ ਦੂਜੀ ਵਾਰ, ਹਨਾ, ਐਮ ਐਲ ਏ ਬਣਦੇ ਆ ਉਹ ਇੱਥੋਂ ਹੀ, ਤੇ ਮੰਤਰੀ ਵੀ ਇਤਫਾਕਨ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂਦੀ ਆ, ਮੰਤਰੀ ਵੀ ਰਹੇ ਆ।
ਹੂੰ
ਉਹ ਦਾਅਵਾ ਵੀ ਕਰਦੇ ਆ ਆਪਦੀਆਂ ਵੀਡੀਓਜ਼ ਦੇ ਵਿੱਚ ਕਿ ਇਸ ਹਲਕੇ ਦੇ ਵਿੱਚ ਪੈਸਾ ਬਹੁਤ ਲੱਗਿਆ ਵਾ। ਜੇ ਇੰਨਾ ਪੈਸਾ ਲੱਗਿਆ ਵਾ, ਜੇ ਇੰਨੀ ਡਿਵੈਲਪਮੈਂਟ ਹੋਈ ਵੀ ਆ, ਤਾਂ ਕਾਲੇ ਢਿੱਲੋਂ ਦੀ ਸਪੇਸ ਕੀ ਆ ਫਿਰ ਇੱਥੇ?
ਨਹੀਂ ਦੇਖੋ, ਜਿਹੜਾ ਪੈਸਾ ਮੈਨੂੰ ਲੱਗਿਆ ਕਿਤੇ ਨਜ਼ਰ ਨਹੀਂ ਆਉਂਦਾ, ਕੋਈ ਇਸ ਤਰ੍ਹਾਂ ਦਾ ਕੋਈ ਨਵਾਂ ਕੰਮ ਨਹੀਂ ਹੋਇਆ ਜਿਹੜਾ ਜਿਹਦੇ ਨਾਲ ਜਿਹੜਾ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕੁਛ ਸੁਧਾਰ ਹੋਇਆ ਹੋਵੇ।
ਓਕੇ। ਹੂੰ
ਜਾਂ ਰੂਟੀਨ ਦੇ ਵਿੱਚ ਜਿਹੜੇ ਫੰਡ ਸਰਕਾਰਾਂ ਦਿੰਦੀਆਂ ਆਈਆਂ, ਉਹ ਹੁਣ ਨਹੀਂ, ਪਹਿਲਾਂ ਵੀ ਆਈਆਂ। ਕੋਈ ਸੈਂਟਰ ਦਾ ਪੈਸਾ ਆ ਗਿਆ, ਆਰ ਡੀ ਐਫ ਦਾ ਪੈਸਾ ਆ ਗਿਆ, ਅਤੇ ਜਾਂ ਜਿਵੇਂ ਹੁਣ ਇਲੈਕਸ਼ਨ ਨੂੰ ਲੈ ਕੇ ਹੁੰਦਾ ਵੀ ਯਾਰ ਵੀ ਆਮ ਸਰਕਾਰਾਂ ਦਾ ਹੁੰਦਾ ਵੀ ਜੋ ਇਲੈਕਸ਼ਨ ਹੈ ਉਦੋਂ ਥੋੜ੍ਹੇ ਬਹੁਤੇ ਫੰਡ ਉੱਥੇ ਸ਼ਿਫਟ ਕਰ ਦਿਓ ਵੀ ਕੰਮ ਸ਼ੁਰੂ ਕਰਾ ਦਿਓ। ਪਰ ਜਿਹੜਾ ਨਵਾਂ ਕੀ ਹੋਇਆ, ਜੋ ਜੋ ਗੱਲਾਂ ਕਰਕੇ ਇਹਨਾਂ ਨੇ ਮਤਲਬ ਅੱਗੇ ਆਏ ਸੀਗੇ ਜਾਂ ਲੋਕਾਂ ਨੇ ਜਿਹੜੀਆਂ ਕਮਿਟਮੈਂਟਸ ਕੀਤੀਆਂ ਸੀਗੀਆਂ, ਉਹਨਾਂ ਨੇ ਕਿਹਾ ਸੀਗਾ ਵੀ ਇੱਥੇ ਇੱਕ ਚੰਗਾ ਅਸੀਂ ਹੈਲਥ ਸਿਸਟਮ ਲੈ ਕੇ ਆਵਾਂਗੇ, ਮੁਹੱਲਾ ਕਲੀਨਿਕ ਬਣਾਵਾਂਗੇ।
ਹੂੰ
ਮੁਹੱਲਾ ਕਲੀਨਿਕ ਮਤਲਬ ਵੀ ਹਰ ਮੁਹੱਲੇ ਦੇ ਵਿੱਚ ਕਲੀਨਿਕ ਹੋਏਗਾ। ਉਹਦਾ ਮਤਲਬ ਤਾਂ ਇਹ ਥੋੜ੍ਹੀ ਸੀ ਜਿਹੜੇ ਸਾਡੇ ਆਲਰੇਡੀ ਹੋਸਪਿਟਲ ਬਣੇ ਹੋਏ ਮਿਨੀ ਹੈਲਥ ਸੈਂਟਰ, ਜਿੱਥੇ ਉੱਥੇ ਕੋਈ ਸਹੂਲਤ ਸੀਗੀ, ਅੱਠ ਦਸ ਬਿਸਤਰਿਆਂ ਦੇ ਦੇ ਹਸਪਤਾਲ ਸੀ, ਜਾਂ ਉੱਥੇ ਕੋਈ ਐਡਮਿਸ਼ਨ ਹੋਣੀ ਆ, ਕੋਈ ਐਮਰਜੈਂਸੀ ਰਾਤ ਵਾਸਤੇ ਪਿੰਡਾਂ ਡਿਲੀਵਰੀ ਵਾਲਾ ਕੇਸ ਹੈਗਾ, ਉਹ ਹੁਣ ਉਹਨਾਂ ਦਾ ਦਰ ਦਰਜਾ ਘਟਾ ਕੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾ ਤਾ। ਉਹਦੇ ਨਾਲ ਕੀ ਆਮ ਲੋਕਾਂ ਨੂੰ ਕੀ ਸਹੂਲਤ ਮਿਲ ਜਾਊ? ਨਾ ਉੱਥੇ ਡਾਕਟਰ, ਨਾ ਉੱਥੇ ਮੈਡੀਸਨ ਆ। ਕੋਈ ਨਵਾਂ ਕੀ ਕੀਤਾ? ਮੰਨ ਲਓ ਤੁਸੀਂ ਜਿੱਥੇ ਆਪਾਂ ਬੈਠੇ ਹਾਂ, ਇਹ ਪੰਜ ਚਾਰ ਤਿੰਨ ਚਾਰ ਕਿਲੋਮੀਟਰ ਦਾ ਮੰਨ ਲਓ ਏਰੀਆ, ਇੱਥੇ ਕੋਈ ਨਵਾਂ ਮੁਹੱਲਾ ਕਲੀਨਿਕ ਨਹੀਂ ਬਣਿਆ।
ਹੂੰ
ਅਤੇ ਮੈਂ ਹੁਣ ਜਦੋਂ ਇਲੈਕਸ਼ਨ ਦੇ ਵਿੱਚ ਜਾਂਦਾ ਵੀ ਹਾਂ, ਮੈਂ ਲੋਕਾਂ ਨੂੰ ਪੁੱਛਦਾ ਵੀ ਇਹਨਾਂ ਨੇ ਇੱਕ ਕਮਿਟਮੈਂਟ ਕੀਤੀ ਸੀ ਹੈਲਥ ਨੂੰ ਲੈ ਕੇ ਵੀ ਕੀ ਤੁਹਾਨੂੰ ਕਿਤੇ ਕੋਈ ਮੈਡੀਸਨ ਫਰੀ ਮਿਲੀ, ਤੁਹਾਨੂੰ ਕੋਈ ਤੁਹਾਡਾ ਇਲਾਜ ਫਰੀ ਹੋਇਆ, ਜਾਂ ਤੁਹਾਨੂੰ ਬੁਖਾਰ ਦੀ ਦਵਾਈ ਫਰੀ ਮਿਲੀ?
ਹੂੰ
ਲੋਕ ਕਹਿੰਦੇ ਨਹੀਂ। ਮੈਂ ਕਿਹਾ ਜੇ ਕਿਸੇ ਨੂੰ ਮਿਲਿਆ ਤਾਂ ਹੱਥ ਖੜ੍ਹਾ ਕਰੋ। ਤਾਂ ਕਿਸੇ ਵੀ ਲੋਕਾਂ ਨੇ ਇਸ ਗੱਲ ਦੀ ਹਾਮੀ ਨਹੀਂ ਭਰੀ। ਫਿਰ ਇਹਨਾਂ ਨੇ ਕਿਹਾ ਸੀ ਵੀ ਜਿਹੜਾ ਐਜੂਕੇਸ਼ਨ ਸਿਸਟਮ ਉਹ 'ਚ ਨਵੀਂ ਕ੍ਰਾਂਤੀ ਲੈ ਕੇ ਆਵਾਂਗੇ, ਇੱਕ ਨਵਾਂ ਮਾਡਲ ਲੈ ਕੇ ਆਵਾਂਗੇ, ਦਿੱਲੀ ਮਾਡਲ ਦੀਆਂ ਗੱਲਾਂ ਕਰਦੇ ਸੀ।
ਉਹ 'ਚ ਕਹਿੰਦੇ ਸੀ ਵੀ ਜਿਹੜੇ ਜਿਹੜੇ ਪ੍ਰਾਈਵੇਟ ਸਕੂਲ, ਜਿਹੜੇ ਗੌਰਮੈਂਟ ਦੇ ਸਕੂਲ ਨੇ, ਉਹਨਾਂ ਨੂੰ ਅਸੀਂ ਪ੍ਰਾਈਵੇਟ ਸਕੂਲਾਂ ਤੋਂ ਵਧੀਆ ਬਣਾ ਦਾਂਗੇ, ਇੰਨੀ ਵਧੀਆ ਪੜ੍ਹਾਈ ਹੋਊ ਵੀ ਜਿਹੜਾ ਡੀ ਸੀ ਆ ਉੱਥੋਂ ਦਾ ਉਹ ਵੀ ਪ੍ਰੈਫਰ ਕਰੂਗਾ ਮੈਂ ਗੌਰਮੈਂਟ ਸਕੂਲ 'ਚ ਬੱਚਾ ਪੜ੍ਹਾਉਣਾ ਉਹਦਾ, ਜਿਹੜਾ ਐਮ ਐਲ ਏ ਉਹ ਵੀ ਕਹੂ ਮੈਂ ਬੱਚਾ ਉਹਦੇ ਇੱਥੇ ਪੜ੍ਹਾਉਣਾ।
ਹਾਂ ਹਾਂ
ਉਹ ਕਹਿੰਦੇ ਇੱਕੋ ਟੇਬਲ 'ਤੇ ਬੈਠਿਆ ਕਰਨਗੇ ਸਾਰੇ, ਮਜ਼ਦੂਰ ਵਾਲਾ ਬੱਚਾ ਵੀ, ਕਿਸਾਨ ਵਾਲਾ ਵੀ, ਡੀ ਸੀ ਵਾਲਾ ਵੀ, ਐਮ ਐਲ ਏ ਵਾਲਾ ਵੀ, ਵੀ ਇੰਨੀ ਵਧੀਆ ਪੜ੍ਹਾਈ ਹੋ ਜਾਊ। ਤੁਹਾਨੂੰ ਤੁਸੀਂ ਤਾਂ ਵੱਧ ਤੁਰਦੇ ਫਿਰਦੇ ਹੋ, ਤੁਹਾਨੂੰ ਕਿਤੇ ਕੋਈ ਐਸਾ ਸਕੂਲ ਪੰਜਾਬ 'ਚ ਨਜ਼ਰ ਆਇਆ ਜਾਂ ਕੋਈ ਗੌਰਮੈਂਟ ਸਕੂਲ ਇਹਨਾਂ ਨੇ ਇੰਨਾ ਡਿਵੈਲਪ ਕਰ ਦਿੱਤਾ ਵੀ ਜਿੱਥੇ ਡੀ ਸੀ ਕਹੇ ਵੀ ਮੇਰਾ ਬੱਚਾ ਇੱਥੇ ਪੜ੍ਹੂਗਾ, ਜਾਂ ਉਹ ਉਹ ਚਾਰੇ ਪੰਜੇ ਕੈਟਾਗਰੀ ਦੇ ਬੱਚੇ ਉੱਥੇ ਇੱਕ ਟੇਬਲ 'ਤੇ ਬਹਿ ਕੇ ਪੜ੍ਹਦੇ ਹੋਣ?
ਹਾਂ
ਮੈਂ ਸਾਰੀ ਟੋਟਲੀ ਜਿਹੜੀ ਬੋਕਸ ਕਮਿਟਮੈਂਟ ਸੀਗੀਆਂ ਸਾਰੀ ਇਹਨਾਂ ਦੀਆਂ। ਜਿਹੜੇ ਲੋਕ ਉਸ ਗੱਲ ਨੂੰ ਜਾਣਦੇ ਨੇ ਵੀ ਜਿਹੜਾ ਕੋਈ ਜਿਵੇਂ ਇਹ ਆਪ ਹੀ ਕਹਿੰਦੇ ਸੀ ਵੀ ਸੱਤਰ ਸਾਲ ਤੋਂ ਗਲੀਆਂ ਨਾਲੀਆਂ ਬਣਦੀਆਂ ਆਈਆਂ ਨੇ, ਸੱਤਰ ਸਾਲ ਤੋਂ ਇਹ ਕੰਮ ਹੁੰਦਾ ਹੈ, ਅਤੇ ਉਹੀ ਕੰਮ ਇਹ ਕਰਨ ਲੱਗੇ ਨੇ।
ਹਾਂ
ਫਿਰ ਇਹ ਇਹਨਾਂ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅਤੇ ਉਹਨਾਂ ਦਾ ਇੱਕ ਨਾ ਜਦੋਂ ਪਹਿਲਾਂ ਉਹ ਐਮ ਪੀ ਹੁੰਦੇ ਸੀਗੇ ਜਾਂ ਐਮ ਪੀ ਦੀ ਚੋਣ ਜਦੋਂ ਫਸਟ ਟਾਈਮ ਉਹਨਾਂ ਲੜੀ, ਤਾਂ ਉਹਨਾਂ ਦਾ ਇੱਕ ਹੀ ਡਾਇਲੋਗ ਹੁੰਦਾ ਸੀਗਾ ਵੀ ਯਾਰ ਜਿਹੜੇ ਰਵਾਇਤੀ ਪਾਰਟੀ ਲੀਡਰ ਆ ਤਾਂ ਜਹਾਜ਼ 'ਤੇ ਉੱਪਰੋਂ ਦੀ ਲੰਘ ਜਾਂਦੇ ਨੇ, ਵੀ ਇਹਨਾਂ ਨੂੰ ਕੀ ਪਤਾ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਬਲਦੀ ਹੈ ਕਿ ਠੰਡੀ ਹੈ, ਠੀਕ ਹੋ।
ਹਾਂ
ਤਾਂ ਮੈਂ ਤਾਂ ਮਤਲਬ ਉਹਨਾਂ ਨੂੰ ਕਦੇ ਤੁਸੀਂ ਮਿਲੇ ਤਾਂ ਪੁੱਛੋ ਵੀ ਤੁਸੀਂ ਜਹਾਜ਼ ਉਹ ਤਾਂ ਵਰਤਦੇ ਸੀ, ਤੁਸੀਂ ਉਹਦੀ ਦੁਰਵਰਤੋਂ ਕਰਦੇ ਹੋ, ਕਦੇ ਗੋਆ ਲੈ ਗਏ, ਕਦੇ ਕਿਤੇ ਲੈ ਗਏ, ਜਿਹੜਾ ਦੂਜੀ ਸਟੇਟ ਦਾ ਸੀ ਐਮ ਸਾਡਾ ਜਹਾਜ਼ ਵਰਤਦਾ। ਦੂਸਰੀ ਗੱਲ ਵੀ ਤੁਸੀਂ ਕਿੰਨੇ ਗਰੀਬਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਦੇਖਣ ਵਾਸਤੇ ਉਹ ਤੋਂ ਬਾਅਦ ਕਿੰਨੇ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਜਿਹੜੀ ਬੁਝੀ ਪਈ ਸੀ ਉਹਨੂੰ ਤੁਸੀਂ ਉਹਨੂੰ ਤੁਸੀਂ ਜਗਦਾ ਕੀਤਾ, ਜਾਂ ਤੁਹਾਡਾ ਤੁਸੀਂ ਚਲੋ ਇੱਕ ਸੀ ਐਮ ਦੇ ਬੜੇ ਵੱਡੇ ਰੁਝੇਵੇਂ ਹੁੰਦੇ ਆ, ਹੋ ਸਕਦਾ ਕਿਤੇ ਨਾ ਜਾ ਸਕੇ ਹੋਵੇ, ਤਾਂ ਉਹਨਾਂ ਨੂੰ ਕੋਈ ਐਮ ਐਲ ਏ ਜਾਂ ਮੰਤਰੀ ਕਿਤੇ ਇਸ ਤਰ੍ਹਾਂ ਦੇ ਗਰੀਬ ਦੇ ਘਰੇ ਪਹੁੰਚਿਆ ਜਿੱਥੇ ਉਹਨਾਂ ਨੇ ਉਹਦੇ ਉਹਦੇ ਚੁੱਲ੍ਹੇ ਦੀ ਅੱਗ ਬੁਝੀ ਪਈ ਹੋਵੇ, ਉਹਨੂੰ ਜਗਾਉਣ ਦੀ ਕੋਸ਼ਿਸ਼ ਕੀਤੀ? ਸਗੋਂ ਗਰੀਬਾਂ ਲਈ ਜਿਹੜੇ ਨੀਲੇ ਕਾਰਡ ਕੁਛ ਬਣੇ ਹੋਏ ਕੁਛ ਉਹ ਉਹ 'ਚ ਵੀ ਕਾਫੀ ਕੱਟ ਤੇ, ਜਿਹੜੀ ਉਹਨਾਂ ਨੂੰ ਕਣਕ ਪੱਚੀ ਕਿਲੋ ਜਾਂ ਤੀਹ ਕਿਲੋ ਮਿਲਦੀ ਸੀ ਮਹੀਨੇ ਦੀ, ਉਹ 'ਚ ਵੱਡਾ ਕੱਟ ਲਾ ਤਾ। ਅਤੇ ਜਿਹੜੀ ਉਸ ਮਤਲਬ
ਉਹ ਤਾਂ ਕਹਿੰਦੇ ਹੋਮ ਡਿਲੀਵਰੀ ਕਰਨੀ ਆ, ਤੁਸੀਂ ਕਹਿੰਦੇ ਹੋ ਕੱਟੀ ਜਾਂਦੇ ਆ।
ਦੇਖੋ ਤੁਸੀਂ ਇਹ ਜਾ ਕੇ ਲੋਕਾਂ ਤੋਂ ਪੁੱਛੋ ਜਿੱਥੋਂ ਜਾਂਦੇ ਆ, ਜਿਹੜੀ ਪੱਚੀ ਕਿਲੋ ਜਿਹਨੂੰ ਪੰਜ ਕਿਲੋ ਜਿਹੜੀ ਥੋੜ੍ਹੀ ਬਹੁਤ ਸੈਂਟਰ ਸੁੰਟਰ ਤੋਂ ਆਉਂਦੀ ਹੈ, ਮਤਲਬ ਉਹੀ ਆਉਂਦੀ ਹੈ, ਕੋਈ ਹੋਰ ਉਹਨਾਂ ਨੂੰ ਕੋਈ ਜਿਹੜੇ ਪ੍ਰੋਪਰ ਜੋ ਕੁਆਂਟਿਟੀ ਉਹਨਾਂ ਨੂੰ ਮਿਲਣੀ ਚਾਹੀਦੀ ਸੀ ਉਹ ਨਹੀਂ ਮਿਲ ਰਹੀ। ਤਾਂ ਇੱਕ ਵੱਡੀ ਵਾਅਦਾ ਖਿਲਾਫੀ ਹੈ ਪੰਜਾਬ ਦੇ ਲੋਕਾਂ ਦੇ ਨਾਲ।
ਚਲੋ ਆਪਾਂ ਥੋੜ੍ਹਾ ਫੋਕਸ ਕਰਦੇ ਹਾਂ ਦੁਬਾਰੇ ਬਰਨਾਲੇ ਤੇ।
ਹਾਂਜੀ।
ਪੰਜਾਬ 'ਚ ਜ਼ਿਮਨੀ ਚੋਣਾਂ ਦਾ ਇੱਕ ਕਲਚਰ ਹੈ ਤੇ ਲੋਕਾਂ ਦਾ ਵੀ ਇੱਕ ਹਿੱਸਾ, ਹਾਲਾਂਕਿ ਮੈਨੂੰ ਬਰਨਾਲੇ ਵਾਲਿਆਂ ਦਾ ਸੱਚੀ ਨਹੀਂ ਪਤਾ ਵੀ ਇਹ ਕੀ ਚਾਹੁਣਗੇ ਤੇ ਕੀ ਕਰਨਗੇ, ਠੀਕ ਹੈ, ਕਿਉਂਕਿ ਮੈਨੂੰ ਤਾਂ ਇੰਝ ਲੱਗਦਾ ਵੀ ਬਰਨਾਲੇ ਵਾਲਿਆਂ ਦਾ ਤਾਂ ਇੱਕ ਆ ਵੀ ਜਦੋਂ ਕੋਈ ਬਾਹਲਾ ਇੱਥੇ ਹੱਕ ਸਮਝਣ ਲੱਗ ਜੇ ਵੀ ਇਹਦਾ Barnala ਤਾਂ ਮੇਰੀ ਮੁੱਠੀ 'ਚ ਹੈ, ਇਹਨਾਂ ਨੇ ਤਾਂ ਉਹਦੀ ਦੱਸ ਦੇਣਾ ਹੁੰਦਾ ਵੀ ਭਾਈ ਅਸੀਂ ਤਾਂ ਅੱਡਾਂ ਸਾਰਿਆਂ ਤੋਂ, ਸਾਰੇ ਪੰਜਾਬ ਨੂੰ ਹੀ ਮੈਨੂੰ ਰੀਪ੍ਰਜੈਂਟ ਕਰਦਾ Barnala ਸੰਗਰੂਰ ਪੰਜਾਬ ਦੀ, ਦੀ ਰਿਪਰੈਜ਼ੈਂਟੇਸ਼ਨ ਹੈਗੀ ਆ, ਹਨਾ।
ਹੂੰ
ਪਰ ਫਿਰ ਵੀ ਸਰਕਾਰ ਵੀ ਇਹ ਪ੍ਰਚਾਰ ਕਰਦੀ ਹੈ, ਉਹਨਾਂ ਦੇ ਵਰਕਰ ਵੀ ਕਹਿੰਦੇ ਆ ਕਿ ਭਾਈ ਹੁਣ ਸਰਕਾਰ ਆ, ਸਰਕਾਰ ਕੋਲੇ ਸਭ ਕੁਝ ਲੋਕਾਂ ਨੂੰ ਦੇਣ ਵਾਸਤੇ ਆ, ਜੇ ਇੱਥੇ ਆਪ ਦਾ ਐਮ ਐਲ ਏ ਉੱਠ ਜਿੱਤ ਗਿਆ ਤਾਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਲਈ ਕਰ ਦਿਆਂਗੇ। ਕਾਲੇ ਢਿੱਲੋਂ ਕੋਲੇ ਜਿਹੜੇ ਵਿਰੋਧੀ ਧਿਰ ਦੇ ਵਿੱਚ ਆ, ਉਹਨਾਂ ਕੋਲੇ ਲੋਕਾਂ ਨੂੰ ਦੇਣ ਨੂੰ ਕੀ ਹੈਗਾ ਸਰਕਾਰ ਉਹ ਜੇ ਉਹਨਾਂ ਦਾ ਤਰਕ ਦੇਖ ਗਏ ਆਪਾਂ।
ਦੇਖੋ, ਜਿਹੜੀ ਤਾਂ ਪਹਿਲਾਂ ਦੇਣ ਵਾਲੀ ਗੱਲ ਕਰਦੇ ਵੀ ਜੇ ਐਮ ਐਲ ਏ ਹੋਵੇ, ਐਮ ਐਲ ਏ ਤਾਂ ਪੌਣੇ ਤਿੰਨ ਸਾਲ ਤੋਂ ਉਹਨਾਂ ਦੇ ਸੀਗਾ, ਜਦੋਂ ਪੌਣੇ ਤਿੰਨ ਸਾਲਾਂ ਦੇ ਵਿੱਚ ਕੁਛ ਨਹੀਂ ਕਰ ਸਕੇ ਅਤੇ ਹੁਣ ਆਉਣ ਵਾਲੇ ਸਮੇਂ 'ਚ ਉਹਨਾਂ ਨੇ ਉਹ ਕੀ ਕਿੰਨੇ ਕੁ ਉਹਨਾਂ ਤੋਂ ਲੋਕ ਆਸ ਰੱਖ ਸਕਦੇ।
ਹਾਂ,
ਇੱਕ ਇੱਕ ਜਿਹੜੀ ਲੋਕਾਂ 'ਚ ਜਿਹੜੀ ਹੋਪ ਸੀ, ਮੈਨੂੰ ਖੁਦ ਨੂੰ ਉਮੀਦ ਸੀ ਜਦੋਂ ਸਰਕਾਰ ਬਣੀ ਵੀ ਯਾਰ ਕੁਛ ਨਾ ਕੁਛ ਇਹ ਹਟ ਕੇ ਕਰਨਗੇ ਸਾਡੀਆਂ ਪਹਿਲੇ ਪੁਰਾਣੀਆਂ ਸਰਕਾਰਾਂ ਨੂੰ, ਰਵਾਇਤੀ ਪਾਰਟੀਆਂ ਸਰਕਾਰਾਂ ਨੂੰ। ਅਤੇ ਉਹ ਜਦੋਂ ਉਹ ਤਾਂ ਪਹਿਲਾਂ ਹੀ ਮੰਨੀ ਬੈਠੇ ਵੀ ਯਾਰ।
ਇੱਕ ਭੇਦ ਖੋਲਦਾ, ਇੱਕ ਭੇਦ ਖੋਲਦਾ।
ਹੈ ਜੀ, ਹਾਂਜੀ ਖੋਲ੍ਹੋ।
ਸਾ ਤੁਹਾਡੇ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ ਨਾ, ਜਦੋਂ ਤੁਸੀਂ ਆਏ ਨਹੀਂ ਸੀ, ਤੁਹਾਡੇ ਕੇ ਰਿਸ਼ਤੇਦਾਰ ਬੈਠੇ ਸੀ, ਉਹ ਵੀ ਇਹ ਗੱਲ ਕਹਿੰਦੇ, ਕਹਿੰਦੇ ਸਾਨੂੰ ਤਾਂ ਕਾਂਗਰਸ ਨਾਲੋਂ ਵੱਧ ਆਸ ਉਸ ਵੇਲੇ ਝਾੜੂ ਤੋਂ ਸੀ ਵੀ ਇਹ ਬੜਾ ਫਰਕ ਪਾ ਦੇਣਗੇ।
ਹਾਂ ਨਹੀਂ ਸੀਗੀ ਇਹ, ਮੈਨੂੰ ਖੁਦ ਨੂੰ ਉਮੀਦ ਸੀ ਵੀ ਯਾਰ ਕੁਛ ਨਾ ਜੇ ਸਰਕਾਰ ਬਣੀ ਹੈ ਵੀ ਹੋ ਸਕਦਾ ਕੁਛ ਨਾ ਕੁਛ ਹਟ ਕੇ ਕਰਨ ਦੂਜਾ, ਲੇਕਿਨ ਨਾ ਨਿਕਲੇ ਕੁਛ ਨਹੀਂ।
ਹਾਂ,
ਉਹ ਜਿਵੇਂ ਨਾ ਕਹਿੰਦੇ ਹੁੰਦੇ ਆਮ ਪੰਜਾਬੀ 'ਚ ਕਿ ਵੀ ਉਹ ਆਪਾਂ ਲੀਰਾਂ ਦੀ ਆਪਾਂ ਖੁੱਦੋਂ ਕਹਿ ਦਿੰਦੇ ਉਹਨੂੰ ਪਹਿਲਾਂ ਬੋਲ ਨੂੰ, ਹਾਂ ਮਤਲਬ ਉਹ ਨਿਕਲੀ ਉਹ ਸਾਰੀ, ਕੁਛ ਵੀ ਨਹੀਂ ਹੈ।
ਖੁਦੋਂ ਹੀ। ਹਾਂ, ਨਹੀਂ ਪਰ ਇੱਥੇ ਤੁਸੀਂ ਦੇਖਦੇ ਹੋ ਬਰਨਾਲੇ 'ਚ ਕੁਛ ਤਾਂ ਕਰਿਆ ਹੋਣਾ ਨਾ meet hayer ਨੇ, ਕੀ ਡਿਵੈਲਪਮੈਂਟ ਆ,
ਨਹੀਂ ਮੀਤ ਹੇਅਰ ਨੇ ਚਲੋ ਇੱਦਾਂ ਨਹੀਂ, ਉਹ ਜਿਹੜਾ ਰੂਟੀਨ ਦੇ ਵਿੱਚ ਆ ਵੀ ਜਿਹੜੇ ਕੋਈ ਉਹੀ ਗੱਲ ਜਿਹੜੀਆਂ ਗੱਲਾਂ ਦੇ ਉੱਤੇ ਇਹ ਤੰਜ ਕੱਸਦੇ ਸੀ ਦੂਜੀਆਂ ਸਰਕਾਰਾਂ 'ਤੇ, ਉਹ ਸਾਰੇ ਕੰਮ ਹੁਣ ਇਹ ਆਪ ਕਰ ਰਹੇ ਆ।
ਕਿਵੇਂ?
ਜਿਵੇਂ ਗਲੀਆਂ ਨਾਲੇ ਇਹ ਕਹਿੰਦੇ ਸੱਤਰ ਸਾਲਾਂ 'ਚ ਗਲੀਆਂ ਨਾਲੀਆਂ ਬਣੀ ਜਾਂਦੀਆਂ, ਹੁਣ ਵੀ ਕੋਈ ਸਪੈਸ਼ਲ ਤਾਂ ਨਹੀਂ ਕੋਈ ਨਵੀਂ ਨਵਾਂ ਪ੍ਰੋਜੈਕਟ ਲਿਆਂਦਾ ਹੋਵੇ ਬਰਨਾਲੇ ਲਈ।
ਹਾਂ, ਸਿਕਿਉਰਿਟੀ ਰੱਖੀ ਉਹਨਾਂ ਨੇ?
ਹਾਂ, ਸਿਕਿਉਰਿਟੀ ਦੇ ਐਫੀਡੇਵਿਟ ਦਿੱਤੇ ਸੀਗੇ ਵੀ ਜਦੋਂ ਅਸੀਂ ਤਾਂ ਵੀ ਆਮ ਘਰਾਂ ਦੇ ਮੁੰਡੇ ਹਾਂ, ਸਾਨੂੰ ਸਿਕਿਉਰਿਟੀ ਦੀ ਲੋੜ ਨਹੀਂ, ਸਾਨੂੰ ਕੌਣ ਮਾਰ ਦੂਗਾ, ਠੀਕ ਹੈ।
ਅੱਛਾ,
ਅਤੇ ਉਹ ਜਦੋਂ ਪਹਿਲਾਂ ਚੋਣਾਂ ਲੜੀਆਂ ਸਾਰਿਆਂ ਸਾਰਿਆਂ ਨੇ, ਇਕੱਲੇ ਮੈਂ ਇਕੱਲੇ meet hayer ਦੀ ਗੱਲ ਨਹੀਂ ਕਰਦਾ, ਅਤੇ ਸਾਰਿਆਂ ਦੀ ਮੈਂ ਕੋਈ ਮੈਂ ਮੇਰਾ ਕੋਈ ਐਂ ਵੀ ਨਹੀਂ, ਮੈਂ ਕਿਸੇ ਨਿੱਜੀ ਤੌਰ 'ਤੇ ਕੋਈ ਹਮਲਾ ਨਹੀਂ ਕਰਨਾ ਚਾਹੁੰਦਾ ਹੁੰਦਾ, ਪਰ ਆਮ ਇੱਕ ਇਹਨਾਂ ਦਾ ਇੱਕ ਪਾਰਟੀ ਦਾ ਦੀ ਇਹ ਉਹ ਸੀਗੀ ਡਾਇਰੈਕਸ਼ਨ ਸੀ, ਲਾਈਨ ਸੀ ਵੀ ਆਪਾਂ ਵੀ ਸਿਕਿਉਰਿਟੀ ਨਹੀਂ ਲੈਣੀ।
ਹਾਂ, ਲਾਈਨ ਸੀ। ਹਾਂ, ਹੂੰ,
ਈਵਨ ਕਿ ਉਹਨਾਂ ਇਲੈਕਸ਼ਨਾਂ ਦੇ ਵਿੱਚ ਵੀ ਜਿਹੜੀ ਇੱਕ ਕੈਂਡੀਡੇਟ ਨੂੰ ਸਿਕਿਉਰਿਟੀ ਮਿਲਦੀ ਆ, ਉਹ ਸਾਰੇ ਕੈਂਡੀਡੇਟਾਂ ਨੇ ਉਦੋਂ ਨਹੀਂ ਲਈ, ਅਤੇ ਹੁਣ ਕਾਹਦਾ ਡਰ ਹੋ ਗਿਆ ਇਹਨਾਂ ਨੂੰ? ਜਾਂ ਫਿਰ ਉਹ ਚਲੋ ਆਪਾਂ ਮੰਨਦੇ ਹਾਂ ਜਿਹੜੇ ਜਿਸ ਤਰ੍ਹਾਂ ਦੇ ਹਾਲਾਤ ਨੇ ਪੰਜਾਬ ਦੇ ਬਣੇ ਹੋਏ, ਇਹਨਾਂ ਆਹ ਹੁਣ ਤਾਂ ਕੁਛ ਜ਼ਿਆਦਾ ਹੀ ਹੋ ਗਏ, ਸਿਕਿਉਰਿਟੀ ਦੀ ਲੋੜ ਹੈ। ਪਰ ਜਦੋਂ ਇਹਨਾਂ ਨੂੰ ਆਪਾਂ ਨੂੰ ਇਹ ਗੱਲ ਤਾਂ ਸਮਝ ਸੀਗੀ ਵੀ ਭਾਈ ਤੁਹਾਨੂੰ ਸਿਕਿਉਰਿਟੀ ਦੀ ਲੋੜ ਪੈ ਸਕਦੀ ਹੈ, ਤਾਂ ਫਿਰ ਇਸ ਤਰ੍ਹਾਂ ਦੇ ਡਰਾਮੇ ਕਿਉਂ ਕੀਤੇ ਵੀ ਕੈਂਡੀਡੇਟ ਤੋਂ ਐਫੀਡੇਵਿਟ ਲੈ ਪਾਰਟੀ ਨੇ ਵੀ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਅਤੇ ਉਹ ਐਫੀਡੇਵਿਟ ਕਿੱਥੇ ਗਏ ਹੁਣ?
ਇਹ ਤਾਂ ਪੁੱਛਣਾ ਪਊਗਾ ਜੇ, ਪਰ ਸਾਨੂੰ ਤਾਂ ਇੰਟਰਵਿਊ ਨਹੀਂ ਨਾ ਦਿੰਦੇ ਉਹ ਤਾਂ।
ਹਾਂ, ਤੁਸੀਂ ਹੁਣ ਪੁੱਛਿਓ ਵੀ ਭਾਈ ਤੁਸੀਂ ਜਦੋਂ ਫਸਟ ਦੋ ਹਜ਼ਾਰ ਸਤਾਰਾਂ ਚੋਣ ਲੜੀ ਹੈ, ਮੈਂ ਇਹ ਇਹ ਨਹੀਂ ਵੀ ਉਹ ਕੈਂਡੀਡੇਟ ਦੇ ਇਕੱਲੇ ਦੀ ਕੋਈ ਪਾਰਟੀਕੂਲਰ, ਮੈਂ meet hayer ਦੀ ਗੱਲ ਨਹੀਂ ਕਰਦਾ, ਮੈਂ ਸਾਰਿਆਂ ਜਿੰਨੇ ਵੀ ਇੱਕ ਸੌ ਸਤਾਰਾਂ ਸੀਟਾਂ ਤੋਂ ਲੜੇ ਉਹਨਾਂ ਸਾਰਿਆਂ ਤੋਂ ਐਫੀਡੇਵਿਟ ਲੈ ਗਏ, ਕਿਉਂਕਿ ਮੈਂ ਉਦੋਂ ਉਦੋਂ ਵਿੱਚ ਸੀ ਉਹਨਾਂ ਦੇ, ਮੈਨੂੰ ਉਸ ਗੱਲ ਦਾ ਪਤਾ ਹੈ।
ਹਾਂ, ਨਹੀਂ ਚਲੋ। ਹਾਂ, ਹੂੰ,
ਅਤੇ ਵੀ ਉਹ ਉਹਨਾਂ ਨੇ ਲਿਖਿਆ ਸੀ ਵੀ ਅਸੀਂ ਜਿਹੜੇ ਕੋਈ ਨਹੀਂ ਲਵਾਂਗੇ ਸਿਕਿਉਰਿਟੀ, ਔਰ ਜਿਨ੍ਹਾਂ ਨੇ ਵੀ ਚੋਣ ਲੜੀ ਇਲੈਕਸ਼ਨ ਦੇ ਦੌਰਾਨ ਉਹਨਾਂ ਨੇ ਕਿਸੇ ਨੇ ਸਿਕਿਉਰਿਟੀ ਲਈ ਵੀ ਨਹੀਂ ਸੀ, ਅਤੇ ਜਦੋਂ ਜਿੱਤ ਕੇ ਬਾਅਦ ਨਾਲ ਨਾਲ ਮਤਲਬ ਸਿਕਿਉਰਿਟੀ ਦੀ ਲੋੜ ਪੈ ਗਈ ਉਹਨਾਂ ਨੂੰ।
ਕੇਵਲ ਢਿੱਲੋਂ ਇੱਥੇ ਬਹੁਤ ਸਮਾਂ ਰਹੇ ਆ ਕਾਂਗਰਸ ਦੇ ਵਿੱਚ, ਜ਼ਾਹਿਰ ਹੈ ਕੋਈ ਵੀ ਬੰਦਾ ਜਦੋਂ ਰਹਿੰਦਾ ਉਹਦੇ ਨਾਲ ਬੰਦੇ ਵੀ ਜੁੜ ਜਾਂਦੇ ਆ।
ਹੂੰ
ਹੁਣ ਉਹ ਬੀਜੇਪੀ 'ਚ ਚਲੇ ਗਏ ਆ, ਤੁਹਾਡੇ ਤੇ ਅਸਰ ਹੋਊਗਾ ਇਸ ਗੱਲ ਦਾ?
ਹੂੰ
ਲੈ ਕੇ ਗਏ ਹੋਣੇ ਬੰਦੇ ਨਾਲ।
ਦੇਖੋ, ਜੇ ਉਹ ਰਹਿੰਦੇ ਇੱਥੇ ਤਾਂ ਜ਼ਰੂਰ ਜੁੜ ਜਾਂਦੇ, ਉਹ ਰਹੇ ਨਹੀਂ।
ਹਾਂ, ਉਹ ਕਿੱਥੇ ਰਹੇ?
ਉਹ ਵੋਟਾਂ ਇੱਥੋਂ ਲੈ ਕੇ ਲੋਕਾਂ ਦੀਆਂ ਪੌਣੇ ਪੰਜ ਸਾਲ ਆਪਣਾ ਕਾਰੋਬਾਰ ਕਰਦੇ ਸੀ, ਲੋਕਾਂ ਨਾਲ ਉਹਨਾਂ ਨੇ ਕਦੇ ਕੋਈ ਰਾਬਤਾ ਨਹੀਂ ਰੱਖਿਆ।
ਨਹੀਂ, ਪਰ ਰਾਬਤਾ ਰੱਖੇ ਬਿਨਾਂ ਥੋੜ੍ਹੀ ਜਿੱਤ ਗਏ ਹੋਣੇ ਆ ਦੋ ਵਾਰੀ।
ਨਹੀਂ, ਜਦੋਂ ਪਹਿਲਾਂ ਦੋ ਵਾਰ ਜਿੱਤ ਗਏ, ਫਸਟ ਟਾਈਮ ਆਏ, ਕੈਪਟਨ ਅਮਰਿੰਦਰ ਸਿੰਘ ਸਰਕਾਰ ਸੀਗੀ ਅਤੇ ਇੱਕਦਮ ਆਏ ਉਹਨਾਂ ਨੇ, ਮਤਲਬ ਥੋੜ੍ਹਾ ਸੀਗਾ ਵੀ ਇੱਕ ਇੱਕ ਇਹ ਮੈਸੇਜ ਵੀ ਕੈਪਟਨ ਅਮਰਿੰਦਰ ਸਿੰਘ ਚੋਣ ਲੜ ਰਿਹਾ, ਤੇਰ੍ਹਾਂ ਸੌ ਵੋਟ ਚਲੋ ਜਿੱਤੇ।
ਹਾਂ, ਹੂੰ, ਠੀਕ ਹੈ, ਹਾਂ
ਤਾਂ ਅਗਲੀ ਵਾਰ ਇੱਕ ਇਹ ਸੀਗਾ ਵੀ ਉਦੋਂ ਲੋਕਾਂ ਦੇ ਵਿੱਚ ਉਹ ਖੁ- ਖੁੱਲ੍ਹਿਆ ਨਹੀਂ ਸੀਗਾ ਭੇਤ, ਹਾਲਾਂਕਿ ਵਿਰੋਧ ਤਾਂ ਉਦੋਂ ਵੀ ਹੋਇਆ।
ਹਾਂ
ਇੱਕ ਲੋਕਾਂ 'ਚ ਇਹੋ ਜਿਹਾ ਵੀ ਸਰਕਾਰ ਬਣਾਉਣੀ ਆ, ਅਕਾਲੀ ਦਲ ਤੋਂ ਨਿਰਾਸ਼ ਸੀ ਲੋਕ, ਇਹਨੂੰ ਫਿਰ ਜਿਤਾਤਾ ਦੋ ਹਜ਼ਾਰ ਬਾਰਾਂ ਦੇ ਵਿੱਚ। ਉਦੋਂ ਬਾਅਦ ਇੱਕ ਬਿਆਸੀ ਅੱਸੀ ਬਿਆਸੀ ਸੀਟਾਂ ਕਾਂਗਰਸ ਨੂੰ ਆਈਆਂ, ਅਠੱਤਰ ਜਾਂ ਅੱਸੀ, ਇਹ ਇੱਥੋਂ ਹਾਰੇ। ਉਹਦਾ ਹਾਰ ਦਾ ਕਾਰਨ ਇਹ ਸੀ ਕਿ Barnala ਇੱਕ ਸੇਫ ਸੀਟ ਸੀ ਕਾਂਗਰਸ ਵਾਸਤੇ। ਇੱਥੋਂ ਹਾਰ ਦਾ ਕਾਰਨ ਇਹ ਸੀ ਵੀ ਇਹਨਾਂ ਨੇ ਜਿਹੜੇ ਵਰਕਰਾਂ ਦੀ ਅਣਦੇਖੀ ਕੀਤੀ, ਉਹਨਾਂ ਨਾਲ ਤਾਲਮੇਲ ਦੇ ਵਿੱਚ ਨਹੀਂ ਰਹੇ।
ਹਾਂ।
ਅਤੇ ਉਹ ਹੁਣ ਤਾਂ ਉਹ ਤੋਂ ਬਾਅਦ ਹਾਲਾਤ ਉਦੋਂ ਹੀ ਮਾੜੇ ਹੋ ਗਏ। ਉਹ ਤੋਂ ਬਾਅਦ ਜਿਹੜੇ ਵਰਕਰਾਂ ਨੇ ਇਹਨਾਂ ਲਈ ਕੰਮ ਕੀਤਾ ਸੀ, ਪੰਦਰਾਂ ਸਾਲ ਨਾਲ ਲੱਗੇ ਰਹੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਸੀ ਜਿਹੜਾ ਉਹ ਇਹਨਾਂ ਦੇ ਖਾਤਰ ਲਾਇਆ, ਜਿਨ੍ਹਾਂ ਨੇ ਅਕਾਲੀ ਦਲ ਦੀ ਸਰਕਾਰ ਤੋਂ ਇਹਨਾਂ ਦੇ ਕਰਕੇ ਪਰਚੇ ਕਰਵਾਏ, ਜਦੋਂ ਉਹਨਾਂ ਵਰਕਰਾਂ ਦੇ ਮਾਨ ਸਨਮਾਨ ਦਾ ਟਾਈਮ ਆਇਆ, ਉਹਨਾਂ ਦੂਜੀਆਂ ਪਾਰਟੀਆਂ 'ਚੋਂ ਲਿਆ ਕੇ ਬੰਦੇ ਇਹਨਾਂ ਨੇ ਬਿਠਾ ਤੇ, ਜਿਹੜੇ ਚੇਅਰ ਹੁੰਦੇ, ਜਿਹੜੇ ਜਿਹੜੀਆਂ ਹੁੰਦੀਆਂ ਨੋਮੀਨੇਸ਼ਨ ਹੋਣੀਆਂ ਸੀਗੀਆਂ, ਜਿਵੇਂ ਬਰਨਾਲੇ ਮਿਊਨਿਸਪੈਲਿਟੀ ਦਾ ਪ੍ਰਧਾਨ ਬਣਾਇਆ ਹੈ ਨਾ, ਉਹ ਧੱਕੇ ਨਾਲ ਬਣਾ ਤਾ ਇੱਥੇ ਇਹਨਾਂ ਨੇ ਆਪਣੀ ਪਾਵਰ ਵਰਤ ਕੇ।
ਹੂੰ ਹੂੰ
ਦੋ ਚਾਰ ਦਿਨ ਪਹਿਲਾਂ ਉਹ ਪਾਰਟੀ 'ਚ ਆਇਆ, ਈਵਨ ਕਿ ਉਹ ਉਸ ਵਾਰਡ ਦੇ ਵਿੱਚੋਂ ਪਾਰਟੀ ਕੋਲ ਕੋਈ ਕੈਂਡੀਡੇਟ ਨਹੀਂ ਸੀ ਐਮ ਸੀ ਚੋਣ ਲੜਨ ਵਾਸਤੇ। ਸਭ ਤੋਂ ਵੱਡੀ ਸ਼ਰਮਿੰਦਗੀ ਦੀ ਗੱਲ ਇਹ ਹੈ, ਉਹ ਬੰਦਾ ਫੜਿਆ ਕੋਈ ਕਿਸੇ ਹੋਰ ਪਾਰਟੀ ਸੀਗਾ, ਉੱਥੇ ਖੜ੍ਹਾ ਕਰਤਾ, ਮੁੜ ਕੇ ਉਹਦੇ ਨਾਲ ਸੌਦੇਬਾਜ਼ੀ ਹੋ ਗਈ, ਉਹਨੂੰ ਪ੍ਰਧਾਨ ਬਣਾ ਤਾ। ਜਿਹੜੇ ਦੂਜੇ ਦਸ ਬਾਰਾਂ ਬੰਦੇ ਜਿਹੜੇ ਕਾਂਗਰਸ ਜਿਹੜੇ ਵਿਚਾਰੇ ਜਿਹੜੇ ਲੰਮੇ ਸਮੇਂ ਤੋਂ ਲੱਗੇ ਲੱਗੇ ਹੋਏ ਸੀ, ਉਹਨਾਂ ਨੂੰ ਪਾਸੇ ਕਰਕੇ। ਫਿਰ ਇੱਦਾਂ ਹੀ ਜਿਹੜਾ ਭਦੌੜ ਤੋਂ ਵੀ ਇਹੀ ਦੇਖਦੇ ਸੀ, ਹਲਕਾ ਇੰਚਾਰਜ ਜਿਹੜਾ ਉੱਥੋਂ ਦਾ, ਉਹ ਪਾਰਟੀ ਛੱਡ ਕੇ ਚਲਾ ਗਿਆ ਸੀ, ਖਾਤਾ ਖਾਲੀ ਖਾਲੀ ਪਿਆ ਸੀ, ਇਹ ਉੱਥੇ ਲੱਗਣ ਨਹੀਂ ਦਿੰਦੇ ਹਲਕਾ ਇੰਚਾਰਜ। ਸਾਰਾ ਇਹ ਉੱਥੋਂ ਦਾ ਜਿਹੜਾ ਸੀਗਾ ਸਿਸਟਮ ਲੋਕਾਂ ਨੂੰ ਨਹੀਂ ਸੀ ਮਿਲਦਾ, ਜਿਹੜਾ ਉੱਪਰਲਾ ਸਿਸਟਮ ਸੀ, ਕੋਈ ਕਿਸੇ ਨੂੰ ਲਾਉਣਾ, ਕੋਈ ਥਾਣੇਦਾਰ ਲਵਾਉਣਾ, ਕੋਈ ਤਹਿਸੀਲਦਾਰ ਲਵਾਉਣਾ, ਉਹਦਾ ਕੋਈ ਹਿਸਾਬ ਕਿਤਾਬ ਕਰਨਾ, ਉਹ ਇਹ ਕਰਦੇ ਸੀਗੇ।
ਹਿਸਾਬ ਕਿਤਾਬ ਕਿਵੇਂ?
ਹਾਂ, ਜੋ ਵੀ ਜਿਹੜਾ ਤਹਿਸੀਲਾਂ ਕਚਹਿਰੀਆਂ 'ਚ ਹੁੰਦਾ ਹੈ, ਠੀਕ ਹੈ।
ਅੱਛਾ,
ਅਤੇ ਉੱਥੋਂ ਕੀ ਹੋਇਆ, ਜਦੋਂ ਉੱਥੇ ਦੋ ਚੇਅਰ ਨੇ ਵਰਕਰ ਵਾਸਤੇ ਬੈਠਣ ਵਾਸਤੇ, ਉਹਦੇ ਮਾਨ ਇੱਕ ਮਿਊਨਿਸਪੈਲਿਟੀ ਦਾ ਪ੍ਰਧਾਨ, ਇੱਕ ਮਾਰਕੀਟ ਕਮੇਟੀ ਦਾ ਚੇਅਰਮੈਨ।
ਹਾਂ,
ਇਹਨਾਂ ਇਹਨਾਂ ਨੇ ਕੀ ਕੀਤਾ, ਉਹ ਦੋਨਾਂ 'ਤੇ ਹੀ ਪਿਓ ਪੁੱਤ ਬਿਠਾ ਤੇ ਅਕਾਲੀ ਦਲ ਚੋਂ ਲਿਆ ਕੇ।
ਠੀਕ ਹੈ।
ਜਿਹੜੇ ਬੰਦੇ ਪੰਦਰਾਂ ਪੰਦਰਾਂ ਸਾਲ ਦੇ ਪਾਰਟੀ ਲਈ ਕੰਮ ਕਰਦੇ ਸੀ ਉੱਥੇ, ਜਾਂ ਜਿਨ੍ਹਾਂ 'ਤੇ ਪਰਚੇ ਹੋਏ ਇਹਦੇ ਇਹਦੇ ਪਿੱਛੇ, ਉਹ ਬੰਦੇ ਬਿਲਕੁਲ ਸਾਈਡ ਲਾਈਨ ਕਰਤੇ। ਕੀ ਮਜਬੂਰੀ ਸੀ ਇਹਦੀ ਉਹ ਵੀ ਉਹਨੂੰ ਪੰਦਰਾਂ ਜਿਹੜੇ ਪਿਓ ਪੁੱਤ ਕੁਰਸੀ 'ਤੇ ਬਿਠਾਉਣੇ ਪਏ, ਇੱਕ ਨੂੰ ਮਾਰਕੀਟ ਕਮੇਟੀ ਦਾ ਪਿਓ ਨੂੰ ਚੇਅਰਮੈਨ ਬਣਾਤਾ, ਪੁੱਤ ਨੂੰ ਮਿਊਨਿਸਪੈਲਿਟੀ ਦਾ ਪ੍ਰਧਾਨ ਬਣਾ ਬਣਾਤਾ।
ਹੂੰ
ਜੇਕਰ ਕੋਈ ਕੱਟੜ ਟਕਸਾਲੀ ਜਿਹਨੇ ਸਾਰੀ ਉਮਰ ਜਿਹੜੇ ਪਰਿਵਾਰ ਨੇ ਆਪਣੀ ਕਾਂਗਰਸ ਦੇ ਲੇਖੇ ਲਾਤੀ ਹੋਵੇ ਔਰ ਲੰਬਾ ਸੰਘਰਸ਼ ਕੀਤਾ ਹੋਵੇ, ਉਸ ਪਰਿਵਾਰ 'ਚੋਂ ਵੀ ਜੇ ਆਪਾਂ ਇੱਕੋ ਸ਼ਹਿਰ ਦੇ ਵਿੱਚ ਇੱਕ ਇੱਕੋ ਪਰਿਵਾਰ ਦੇ ਦੋ ਬੰਦਿਆਂ ਨੂੰ ਬਿਠਾ ਦਈਏ, ਉਹ 'ਤੇ ਵੀ ਕਿੰਤੂ ਪਰੰਤੂ ਹੋਊਗਾ, ਉਂਗਲ ਉੱਠੂਗੀ।
ਹੂੰ।
ਅਤੇ ਇੱਥੇ ਤਾਂ ਬਿਠਾਏ ਦੂਜੀ ਪਾਰਟੀ 'ਚੋਂ ਲਿਆ ਕੇ ਉਹਨਾਂ ਨੇ।
ਤਾਂ ਜਿਹੜੇ ਉਹ ਜ- ਇਹ ਜਿਹੜੇ ਇੱਥੋਂ ਦੇ ਜਿਹੜੇ ਕਾਂਗਰਸ ਦੇ ਕਾਂਗਰਸ ਵਰਕਰਾਂ ਦੇ ਵਿਰੋਧ ਕਰਕੇ ਤੈਨੂੰ ਪਾਰਟੀ ਚੋਂ ਕੱਢਿਆ, ਇਹ ਟਿਕਟ ਕੱਟੀ, ਫਿਰ ਇਹ ਵਿਰੋਧ ਕਰਦਾ ਸੀ ਪਾਰਟੀ ਨੂੰ, ਪਾਰਟੀ ਚੋਂ ਕੱਢਿਆ। ਅਤੇ ਇਹ ਕਾਂਗਰਸ ਦਾ ਕੋਈ ਵੀ ਬੰਦਾ ਇਹਦੇ ਨਾਲ ਜਾਣ ਵਾਲਾ ਨਹੀਂ ਹੈਗਾ।
ਇਹੋ ਜਿਹਾ ਕੀ ਕਾਲਾ ਢਿੱਲੋਂ ਜੇ ਐਮ ਐਲ ਏ ਬਣਦੇ ਆ ਇੱਥੋਂ, ਇਹੋ ਜਿਹਾ ਕੀ ਬਰਨਾਲੇ ਦੇ ਹੁਣ ਜਿੰਨੇ ਵੀ ਚਲੋ ਆਪਾਂ ਨੂੰ ਤੁਹਾਡੇ ਹਲਕੇ ਦੇ ਸੁਣਨਗੇ, ਕੀ ਫਰਕ ਆਊਗਾ?
ਹਾਂ,
ਕੀ ਇਹੋ ਜਿਹਾ ਕੰਮ ਆ ਜਿਹੜਾ ਜਾਂ ਕੀ ਇਹੋ ਜਿਹੀ ਤੁਹਾਡਾ ਫੰਕਸ਼ਨ ਕੀ ਕਰੋਗੇ ਇਹੋ ਜਿਹਾ ਜੋ meet hayer, ਕਿਉਂਕਿ ਸੁਭਾਵਿਕ ਆ ਮੀਤ, ਤੁਸੀਂ ਭਾਵੇਂ ਕਹੋ ਵੀ ਮੈਂ ਵਿਅਕਤੀਗਤ ਗੱਲ ਨਹੀਂ ਕਰਨੀ, ਪਰ ਜੇ meet hayer ਇੱਥੋਂ ਦੇ ਮੌਜੂਦਾ ਮਤਲਬ ਪਹਿਲਾਂ ਵਾਲੇ ਐਮ ਐਲ ਏ ਸੀਗੇ ਦੋ ਵਾਰ ਦੇ, ਤਾਂ ਆਪਾਂ ਗੱਲ ਉਹਨਾਂ ਨਾਲ ਹੀ ਕੰਪੈਰੀਜ਼ਨ ਕਰਾਂਗੇ, ਹੁਣ ਪੁਰਾਣਿਆਂ ਨਾਲ ਤਾਂ ਕਰਨੋਂ ਰਹੇ। ਕਾਲਾ ਢਿੱਲੋਂ ਜੇ ਐਮ ਐਲ ਏ ਬਣਦੇ ਆ, meet hayer ਦੇ ਨਾਲੋਂ ਕੀ ਵੱਖਰਾ ਕਰ ਦੇਣਗੇ?
ਦੇਖੋ, ਸਭ ਤੋਂ ਪਹਿਲਾਂ ਜਿਹੜੇ ਇੱਥੋਂ ਦੇ ਲੋਕ ਹਨ ਸਾਡੇ ਹਰ ਇੱਕ ਹਲਕੇ ਦੀ, ਉਹ ਕਹਿੰਦੇ ਵੀ ਜਿਹਨੂੰ ਅਸੀਂ ਵੋਟ ਪਾ ਕੇ ਬਣਾਇਆ, ਜਿਹਨੂੰ ਅਸੀਂ ਇਹ ਮਾਨ ਸਨਮਾਨ ਦਿੱਤਾ, ਉਹ ਬੰਦਾ ਸਾਡੇ ਸੰਪਰਕ 'ਚ ਰਹੇ,
ਹਾਂ, ਹਾਂ, ਫੋਨ ਚੱਕੇ?
ਫੋਨ ਚੱਕੇ, ਸਾਡੇ ਦੁੱਖ ਸੁੱਖ ਦਾ ਸਾਂਝੀਦਾਰ ਹੋਵੇ।
ਇੱਥੇ ਫੋਨ ਮੁੱਦਾ ਹੈਗਾ,
ਹਾਂ, ਬਹੁਤ ਵੱਡਾ ਮੁੱਦਾ ਫੋਨ।
ਮੀਤ ਨੇ ਚੱਕੇ ਕਿ ਨਹੀਂ?
ਮੀਤ ਤਾਂ ਚਲੋ ਮੈਨੂੰ ਇੰਨਾ ਨਹੀਂ ਮੈਂ ਕਹਿ ਸਕਦਾ ਵੀ ਉਹਨੇ ਨਹੀਂ ਚੱਕਿਆ।
ਹੂੰ
ਕੁਛ ਤਾਂ ਜੇ ਕੋਈ ਤੁਹਾਡੇ ਵਰਕਰ ਦੂਰ ਜਾਂਦੇ ਆ, ਜਿਵੇਂ ਹੁਣ ਤਰੇਹਠ ਹਜ਼ਾਰ ਵੋਟ ਪਈ ਸੀ ਦੋ ਹਜ਼ਾਰ ਬਾਈ 'ਚ, ਹੁਣ ਚਾਹੇ ਉਹ ਜਿੱਤ ਕੇ ਬਰਨਾਲੇ ਹਜ਼ਾਰ ਹਲਕੇ ਤੋਂ ਸੈਂਤੀ ਹਜ਼ਾਰ ਵੋਟ ਰਹਿ ਗਈ, ਜਿਹੜੀ ਉਹ ਛੱਬੀ ਸਤਾਈ ਹਜ਼ਾਰ ਵੋਟ ਘਟੀ, ਕਿਤੇ ਨਾ ਕਿਤੇ ਤਾਂ ਉਹ ਸਰਕਾਰ ਦੇ ਹੁੰਦੇ ਆ, ਕਿਤੇ ਨਾ ਕਿਤੇ ਤਾਂ ਕੋਈ ਨਾਰਾਜ਼ਗੀਆਂ ਹੈਗੀਆਂ ਨੇ।
ਹਾਂ
ਹੁਣ ਵੀ ਜਿਵੇਂ ਪਾਰਟੀ ਦਫਾੜ ਹੋਈ ਹੈ ਅਤੇ ਜਿਹੜੇ ਵਲੰਟੀਅਰ ਦੋ ਥਾਵਾਂ 'ਤੇ ਵੰਡੇ ਗਏ, ਅਤੇ ਉਹ ਜੇ ਕੋਈ ਨਾ ਕੋਈ ਕਮੀ ਹੋ ਸਕਦਾ।
ਹਾਂ,
ਦੇਖੋ, ਮੈਂ ਤਾਂ ਕਦੇ ਫੋਨ ਕੀਤਾ ਨਹੀਂ ਵੀ ਮੈਨੂੰ ਇਸ ਗੱਲ ਦਾ ਪਤਾ ਹੋਵੇ, ਨਾ ਹੀ ਕੋਈ ਮੈਂ ਕਦੇ ਕਿਸੇ ਦੇ ਕੋਈ ਪਿੱਛਾ ਕੀਤਾ। ਮੈਂ ਆਪਣੇ ਕਿਸੇ
ਪਰ ਲੋਕ ਫੀਡਬੈਕ ਤਾਂ ਦਿੰਦੇ ਹੀ ਹੋਣੇ ਆ ਵੀ ਮੇਨ, ਕਿਉਂਕਿ ਕਿਉਂਕਿ ਐਮ ਐਲ ਏ ਇਕੱਲਾ ਪਾਰਟੀ ਦਾ ਥੋੜ੍ਹੀ ਆ ਵੀ ਪਾਰਟੀ ਦੇ ਫੋਨ ਚੁੱਕੂ।
ਚਲੋ ਲੋਕਾਂ 'ਚ ਥੋੜ੍ਹਾ ਜਿਹਾ ਬਹੁਤਾ
ਜੇ ਹੁਣ ਕੱਲ੍ਹ ਨੂੰ ਤੁਸੀਂ ਬਣ ਜਾਂਦੇ ਹੋ, ਕੋਈ ਤੁਹਾਨੂੰ ਆਪ ਵਾਲਾ ਫੋਨ ਕਰਦੇ, ਐਮ ਐਲ ਏ ਦਾ ਫਰਜ਼ ਤਾਂ ਹੋਊ।
ਨਹੀਂ, ਬਿਲਕੁਲ ਵੈਸੇ ਥੋੜ੍ਹਾ ਬਹੁਤਾ
ਐਂ ਤਾਂ ਨਹੀਂ ਕਹਿ ਦੋਗੇ ਵੀ ਬਾਈ ਮੈਂ ਆਹ ਕਾਂਗਰਸ ਨੇ ਬਣਾਇਆ ਮੈਨੂੰ।
ਥੋੜ੍ਹਾ ਬਹੁਤਾ ਦਿੱਕਤਾਂ ਤਾਂ ਹੈਗੀਆਂ। ਨਹੀਂ, ਮੇਰਾ ਤਾਂ ਹੁਣ ਵੀ ਹੈ, ਮੈਂ ਕਦੇ ਜਦੋਂ ਵੀ ਕੋਈ ਮੈਨੂੰ ਫੋਨ ਕਰਦਾ ਜਾਂ ਮੈਂ ਕਿਸੇ ਨਾਲ ਵਰਤਦਾ ਜਾਂ ਕਿਸੇ ਨਾਲ ਮਿਲਦਾ, ਮੈਂ ਕਦੇ ਦੇਖ ਉਸਨੂੰ ਪਹਿਲਾਂ ਵੀ ਦੱਸਿਆ, ਮੈਂ ਕਦੇ ਦੇਖਿਆ ਨਹੀਂ ਵੀ ਉਹਦੀ ਪਾਰਟੀ ਕਿਹੜੀ, ਉਹਦਾ ਧਰਮ ਕਿਹੜਾ, ਉਹਦਾ ਮਜ਼ਹਬ ਕਿਹੜਾ।
ਹਾਂ।
ਹਾਲਾਂਕਿ ਬਹੁਤ ਸਾਰੇ ਲੋਕ ਨੇ ਵੀ ਜਦੋਂ ਕੋਈ ਆ ਜਾਂਦਾ ਬੰਦਾ ਵੀ ਆਹ ਕੰਮ ਹੈ ਜੋ ਕਹਿੰਦੇ ਨੇ ਯਾਰ ਇਹ ਤਾਂ ਫਲਾਨੀ ਪਾਰਟੀ ਦਾ ਬੰਦਾ ਹੈ। ਮੈਂ ਕਦੇ ਨਹੀਂ ਦੇਖਿਆ, ਜਦੋਂ ਪਹਿਲਾਂ ਪਹਿਲਾਂ ਤੋਂ ਨਹੀਂ ਵੇਖਿਆ ਇਸ ਤਰ੍ਹਾਂ ਦੇ ਮਨ 'ਚ ਲਿਆਂਦੀ ਨਹੀਂ ਗੱਲ ਕਿਤੇ। ਮੈਂ ਕਹਿਣਾ ਵੀ ਯਾਰ ਜੇ ਕੋਈ ਸਾਡੇ ਕੋਲ ਚੱਲ ਕੇ ਆਇਆ, ਜੇ ਸਾਡੇ ਕਿਸੇ ਨੂੰ ਕਹਿਣ ਨਾਲ ਕਿਸੇ ਦਾ ਕੋਈ ਭਲਾ ਹੁੰਦਾ ਤਾਂ ਕਰ ਦੇਣਾ ਚਾਹੀਦਾ। ਕੀ ਪਤਾ ਉਹ ਕ- ਰੱਬ ਕਿਹੜੇ ਰੰਗਾਂ 'ਚ ਰਾਜੀ ਹੈ, ਕਿਸ ਕਿਸ ਆਸ ਨਾਲ ਸਾਡੇ ਕੋਲ ਆਇਆ। ਜੋ ਵੀ ਤੁਹਾਡੇ ਕੋਲ ਆਵੇ ਨਿਰਾਸ਼ ਨਾ ਜਾਵੇ, ਜੇ ਤੁਸੀਂ ਉਹਦੇ ਕੋਈ ਕੰਮ ਹੱਥ ਤੋਂ ਆਉਣਾ ਚਾਹੀਦਾ।
ਹੂੰ ਬਰਨਾਲੇ ਬਾਰੇ ਇਹ ਵੀ ਕਿਹਾ ਜਾ ਰਿਹਾ ਵੀ ਇੱਥੋਂ ਜੋ ਵੀ ਰਿਕਮੈਂਡ ਹੋ ਜਾਇਆ ਕਰੂਗਾ ਸਿੱਧਾ ਮੁੱਖ ਮੰਤਰੀ ਦਫ਼ਤਰ 'ਚ ਉਹ ਚੀਜ਼ ਓਕੇ ਹੋ ਜਾਇਆ ਕਰੂਗੀ। ਮਤਲਬ ਉਹ ਜਿਵੇਂ ਵੀ ਡਿਮਾਂਡ ਤੁਹਾਡੀ ਆ, ਕਲਮ ਮੇਰੀ ਆ, ਉਹ ਡਾਇਲੌਗ ਆ ਮੁੱਖ ਮੰਤਰੀ ਸਾਹਿਬ ਦਾ, ਮੈਂ ਭੁੱਲ ਗਿਆ ਪੂਰੀ ਤਰ੍ਹਾਂ ਦਾ ਕਿਵੇਂ ਬੋਲੇ ਸੀ।
ਦੇਖੋ, ਉਹ ਮੁੱਖ ਮੰਤਰੀ ਸਾਹਿਬ ਦੇਖੋ ਗੱਲਾਂ ਦੇਖੋ ਜਿੰਨੇ ਮਰਜ਼ੀ ਸੁਣ ਲਓ ਉਹਨਾਂ ਤੋਂ, ਅਤੇ ਗੱਲਾਂ ਦੇ ਵਿੱਚ ਅਸੀਂ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦੇ। ਦੇਖੋ ਉਹਨਾਂ ਨੂੰ ਇੱਕ ਵਧੀਆ <laughs> ਨਹੀਂ, ਚਲੋ ਮੇਰਾ ਕੋਈ ਉਹਨਾਂ ਨਾਲ ਵਿਚਾਰੇ ਨਾਲ ਕੋਈ ਨਿੱਜੀ ਤੌਰ 'ਤੇ ਇੱਦਾਂ ਦੀ ਕੋਈ ਗੱਲ ਨਹੀਂ ਸੀਗੀ।
ਨਹੀਂ, ਗੱਲਾਂ ਵਧੀਆ, ਤਾਂ ਹੀ ਤਾਂ ਤੁਹਾਨੂੰ ਇੱਕ ਵੇਲੇ ਪਸੰਦ ਸੀਗੇ।
ਚਲੋ ਵਿਚਾਰਾਂ ਦਾ ਫਰਕ ਆ ਗਿਆ, ਮੈਂ ਕੋਈ ਜਿਹੜੀ ਪਾਰਟੀ ਦਫਾੜ ਹੋ ਗਈ, ਹੋਰ ਹੋ ਗਿਆ, ਕਈ ਗੱਲਾਂ ਤੋਂ ਮੈਂ ਪਿੱਛੇ ਹਟ ਗਿਆ।
ਹਾਂ,
ਅਤੇ ਚਲੋ ਆਪਣਾ ਇਹ ਤਾਂ ਉਹਨਾਂ 'ਚ ਕਲਾ ਹੈਗੀ ਹੈ ਗੱਲਾਂ ਦੀ, ਅਤੇ ਗੱਲਾਂ ਦੇ ਨਾਲ ਹੀ ਤਾਂ ਉਹ ਮੁੱਖ ਮੰਤਰੀ ਬਣ ਗਏ, ਗੱਲਾਂ ਨਾਲ ਹੀ ਪਾਰਟੀ ਨੂੰ ਜਿਤਾ ਗਏ, ਠੀਕ ਹੈ।
ਗੱਲਾਂ ਦੀ, ਹਾਂ ਹੂੰ
ਪਰ ਹੁਣ ਉਹ ਗੱਲਾਂ ਜਿਹੜੇ ਲੋਕ ਆ ਨਾ ਸੁਣਨੋਂ ਹਟ ਗਏ, ਥੋੜ੍ਹਾ ਜਿਹਾ ਫਰਕ ਪੈ ਗਿਆ ਪਹਿਲਾਂ ਨਾਲੋਂ।
ਪਰ ਗੱਲਾਂ ਚਾਹੁੰਦੇ ਤਾਂ ਹੈਗੇ ਆਪਣੇ ਲੋਕ, ਮੈਂ ਤਾਂ ਆ ਜਾਂਦਾ।
<laughs> ਨਹੀਂ ਚਲੋ ਕਿਤੇ ਨਾ ਕਿਤੇ ਉਹਨਾਂ ਨਾਲ ਗੱਲ ਕਰਨ ਦਾ ਦੇਖੋ ਨੋ ਡਾਊਟ ਤਰੀਕਾ ਅਤੇ ਥੋੜ੍ਹਾ ਜਿਹਾ ਲੋਕ
ਨਹੀਂ, ਉਹਨਾਂ ਦਾ ਨਹੀਂ, ਕਿਸੇ ਦਾ ਵੀ, ਲੋਕ ਵੀ ਆਪਣੇ ਬਾਰ-ਬਾਰ ਆ ਤਾਂ ਜਾਂਦੇ ਆ ਗੱਲਾਂ 'ਚ, ਇਹੋ ਜਿਹੀ ਗੱਲ ਤਾਂ।
ਦੇਖੋ ਲੋਕਾਂ ਦੇ ਕੋਲ ਨਾ ਕੋਈ ਜਿਵੇਂ ਪਹਿਲਾਂ ਨੋ ਡਾਊਟ ਜਿਹੜੇ ਰਵਾਇਤੀ ਪਾਰਟੀ ਤੋਂ ਲੋਕ ਅੱਕੇ ਹੋਏ ਸੀ, ਸਾਡੀ ਪਾਰਟੀ ਦੀ ਮੈਂ ਗੱਲ ਕਰਾਂ ਇਹ 'ਚ ਵੀ ਮਤਲਬ ਕਿ ਢਿੱਲੋਂ ਵਰਗੇ ਜਿਹੜੇ ਲੀਡਰ ਸੀ, ਜਿਨ੍ਹਾਂ ਨੇ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਦੋਂ ਇਸ ਤਰ੍ਹਾਂ ਦੇ ਐਪਰੀਸ਼ੀਏਟ ਹੋਣ ਤਾਂ ਜਿਹੜਾ ਵਰਕਰ ਆ ਜਿਹੜਾ ਤੁਹਾਡੇ ਪਾਰਟੀ ਲਈ ਕੰਮ ਕਰਦਾ ਉਹ ਨਿਰਾਸ਼ ਹੋ ਕੇ ਬੈਠ ਹੀ ਜਾਊਗਾ। ਉਹ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਇਹਨਾਂ ਨੂੰ ਲੋਕ ਆ ਗਏ, ਲੋਕਾਂ ਨੂੰ ਕੋਈ ਦੱਸਣ ਲੱਗ ਗਏ, ਉਹਨਾਂ ਨੇ ਗੱਲਾਂ ਸੁਣਾਈਆਂ ਵੀ ਯਾਰ ਹੋ ਸਕਦਾ ਇਹ ਉਹਨਾਂ ਨੂੰ ਕੁਛ ਹਟ ਕੇ ਕਰਨ, ਹੋ ਸਕਦਾ ਕੁਛ ਚੰਗਾ ਕਰਨ, ਵੀ ਆਪਾਂ ਇਹਨਾਂ ਨੂੰ ਅਜਮਾ ਕੇ ਦੇਖ ਲਈਏ। ਪਰ ਇਕੱਲੀਆਂ ਗੱਲਾਂ ਨਾਲ ਵੀ ਢਿੱਡ ਨਹੀਂ ਭਰਦਾ।
ਭਾਵੇਂ ਸੈਂਤੀ ਹਜ਼ਾਰ ਵੋਟ ਸੀਗੀ ਫਿਰ ਵੀ। ਅੱਛਾ, ਮੈਂ ਸਵਾਲਾਂ ਨਾਲ ਭਾਵੇਂ ਲੰਮਾ ਖਿੱਚ ਰਿਹਾ ਥੋੜ੍ਹਾ ਜਿਹਾ, ਮੈਨੂੰ ਪਤਾ ਦਿਨੇ ਥੱਕੇ ਹੋਵੋਗੇ, ਕੋਈ ਗੱਲ ਨਹੀਂ, ਪੰਜ ਕੁ ਮਿੰਟਾਂ 'ਚ ਆਪਾਂ ਕਰ ਦਾਂਗੇ ਖਤਮ, ਹੈ ਨਾ।
ਹਾਂ, ਨਹੀਂ ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅੱਛਾ, ਭਾਵੇਂ ਸੈਂਤੀ ਹਜ਼ਾਰ ਵੋਟ ਵੀ ਪਈ, ਉਹ ਲੋਕ ਜਿਹੜੇ ਛੇ ਮਹੀਨੇ ਪਹਿਲਾਂ ਇੱਥੇ ਪਾ ਕੇ ਹਟਿਆ, ਭਾਵੇਂ ਤੁਸੀਂ ਕਹੇ ਵੀ ਹੁਣ ਸੈਂਤੀ ਹਜ਼ਾਰ ਦੀ ਲੀਡ ਸੀ, ਉਹ ਬਦਲਣੀ ਆ, ਬਿਲਕੁਲ ਉਲਟ ਕਰਨੀ ਆ, ਇੱਕ ਸੰਭਵ ਕਿਵੇਂ ਹੋਊਗਾ?
ਉਹ 'ਚ ਇਹ ਹੈ ਦੇਖੋ ਕੁਛ ਤਾਂ ਕੀ ਹੈ ਵੀ ਉਹ ਤੋਂ ਬਾਅਦ ਪਾਰਟੀ ਦੇ ਵਿੱਚ ਬੜੀ ਵੱਡੀ ਫੁੱਟ ਪੈ ਗਈ। ਉਦੋਂ ਉਹ ਲੋਕ ਸਾਰੇ ਨਾਲ ਸੀ ਜਿਨ੍ਹਾਂ ਨੂੰ ਉਮੀਦ ਸੀ ਵੀ meet hayer ਐਮ ਪੀ ਬਣ ਜੇ, ਸੀਟ ਵਿਹਲੀ ਹੋ ਜੂ, ਅਸੀਂ ਇੱਥੋਂ ਅਗਲੇ ਉਮੀਦਵਾਰ ਹੋਵਾਂਗੇ।
ਹਾਂ,
ਅਤੇ ਅੱਜ ਉਹ ਜਿਹੜੀ ਉਹਦੇ 'ਚ ਕੁਛ ਲੋਕ ਕਾਫੀ ਨਿਰਾਸ਼ਾ 'ਚ ਨੇ ਜਾਂ ਘਰਾਂ 'ਚ ਬੈਠ ਗਏ।
ਉਹ ਤਾਂ ਕਈ ਖੜੇ ਵੀ ਹੋ ਗਏ, ਜਿਵੇਂ ਬਾਠ ਤਾਂ ਖੜੇ ਵੀ ਹੋ ਗਏ ਨਾ, ਉਹ ਤਾਂ ਐਲਾਨ ਵੀ ਹੋ ਗਏ।
ਹਾਂਜੀ ਹਾਂ, ਉਹ ਫਿਰ ਡਿਵਾਈਡ ਹੋ ਗਏ ਅਤੇ ਕੁਛ ਵੈਸੇ ਹੀ ਥੋੜ੍ਹੀ ਜਿਹੀ ਉਹ ਤੋਂ ਬਾਅਦ ਐਂਟੀ ਇਨਕੰਬੈਂਸੀ ਵੀ ਜ਼ਿਆਦਾ ਹੋ ਗਈ, ਦਿਨ ਬਾਈ ਦਿਨ ਵਧੀ ਜਾਂਦੀ ਹੈ।
ਹੂੰ ਝੋਨਾ
ਹੁਣ ਤੁਸੀਂ ਦੇਖੋ ਜਿਵੇਂ ਰੀਸੈਂਟਲੀ ਜਿਵੇਂ ਹੁਣ ਕਿਸਾਨਾਂ ਦੀ ਗੱਲ ਸੀ ਅਤੇ ਉਹ ਮੰਡੀਆਂ 'ਚ ਰੁਲ ਰਿਹਾ ਕਿਸਾਨ, ਉਹਦੇ ਲਈ ਸਰਕਾਰ ਵੱਲੋਂ ਕੋਈ ਐਸਾ ਉਦਮ ਐਸਾ ਉਪਰਾਲਾ ਕਿਤੇ ਨਜ਼ਰ ਨਹੀਂ ਆਉਂਦਾ।
ਜਿੱਥੇ ਜ਼ਿਮਨੀ ਚੋਣ ਹੋ ਰਹੀ ਹੈ ਉੱਥੇ ਤਾਂ ਨਹੀਂ ਰੁਲੇ ਹੋਣੇ, ਉੱਥੇ ਤਾਂ ਅਗਲਿਆਂ ਨੇ ਸਾਂਭ ਲਿਆ ਹੋਣਾ।
ਦੇਖੋ ਇਹੀ ਤਾਂ ਲੋਕ ਮੰਡੀਆਂ 'ਚ ਮੈਂ ਦੇਖਦੇ ਆ, ਕਹਿੰਦੇ ਹਜੇ ਤਾਂ ਜ਼ਿਮਨੀ ਚੋਣਾਂ ਦੇ ਹੁਣ ਸਾਡਾ ਇਹ ਹਾਲ ਹੈ, ਅੱਗੇ ਸਾਡਾ ਕੀ ਹਾਲ ਹੋਊ।
ਹਾਂ
ਡੀ ਏ ਪੀ ਨਹੀਂ ਮਿਲ ਰਿਹਾ। ਜੇ ਜ਼ਿਮਨੀ ਚੋਣ ਦੇ ਵਿੱਚ ਤੁਸੀਂ ਡੀ ਏ ਪੀ ਤਾਂ ਸਰਕਾਰ ਦੀ ਤਰਜੀਹ ਹੁੰਦੀ ਹੈ ਵੀ ਯਾਰ ਚਲੋ ਇੱਥੇ ਸਾਨੂੰ ਲੋਕਾਂ ਦੀ ਨਿਰਾਸ਼ਾ, ਲੋਕਾਂ ਦਾ ਗੁੱਸੇ ਦਾ ਸਾਹਮਣਾ ਨਾ ਕਰਨਾ ਪਵੇ, ਲੋਕਾਂ 'ਚ ਨਿਰਾਸ਼ਤਾ ਨਾ ਆਵੇ ਵੀ ਯਾਰ ਇੱਥੇ ਆਪਾਂ ਲੋਕਾਂ 'ਚ ਵੋਟ ਮੰਗਣ ਜਾਣਾ, ਕੁਛ ਨਾ ਕੁਛ ਕਰਕੇ ਜਾਈਏ ਉਹਨਾਂ ਵਾਸਤੇ।
ਹੂੰ ਹਾਂ
ਤਾਂ ਦੇਖੋ ਅਜੇ ਵੀ ਤੁਸੀਂ ਮੰਡੀਆਂ ਦੇ ਵਿੱਚ ਦੇਖੋ ਬਾਹਰ ਲੱਗੇ ਪਏ ਨੇ, ਡੀ ਏ ਪੀ ਵਾਲੀ ਗੱਲ ਅਜੇ ਵੀ ਪ੍ਰੋਬਲਮ ਹੈ, ਚਾਹੇ ਚਲੋ ਥੋੜ੍ਹਾ ਬਹੁਤ ਮੰਨ ਲਓ ਡੀ ਏ ਪੀ ਹੈ, ਜਦੋਂ ਪਤਾ ਵੀ ਕਿਤੇ ਵੀ ਕੋਈ ਮੰਨ ਲਾ ਪਿੰਡ ਉੱਥੇ ਦੋ ਹਜ਼ਾਰ ਏਕੜ ਜ਼ਮੀਨ 'ਚ ਕਣਕ ਬੀਜੀ ਜਾਣੀ ਹੈ, ਤਾਂ ਜਿਹੜੀ ਉੱਥੋਂ ਦੀ ਸੁਸਾਇਟੀ ਹੈ ਜੋ ਉਹਨੂੰ ਜਾਂ ਕੋਈ ਹੋਰ ਕੋਈ ਅਥੋ ਹੈਗੀ ਆ ਕੋਈ ਜਿਹੜੀ ਉਹਨਾਂ ਨੂੰ ਅਥਾਰਟੀ ਹੈ ਜਿਹੜੀ ਕੋਈ ਉਹਨਾਂ ਨੂੰ ਰੇਹ ਵੰਡਦੀ ਆ, ਤਾਂ ਉਹਨੂੰ ਉੱਥੇ ਪਹਿਲਾਂ ਪਤਾ ਹੀ ਆ ਵੀ ਆਹ ਮਹੀਨੇ 'ਚ ਭਾਈ ਕਣਕ ਬੀਜੀ ਜਾਣੀ ਹੈ, ਅਤੇ ਉਹ ਜਿਹੜਾ ਉਹ ਪ੍ਰਬੰਧ ਪਹਿਲਾਂ ਕਿਉਂ ਨਹੀਂ ਕੀਤੇ ਗਏ ਖਾਦ ਦੇ?
ਕੋਈ ਅਥਾਰਟੀ ਹੈ ਡਿਸਟ੍ਰੀਬਿਊਸ਼ਨ ਦੀ। ਹਾਂ, ਉਹ ਕਹਿੰਦੇ ਸੈਂਟਰ ਹੀ ਨਹੀਂ ਸਾਥ ਦਿੰਦਾ, ਮਤਲਬ
ਨਹੀਂ ਫਿਰ ਸੈਂਟਰ ਨਾਲ ਚਲੋ ਦੋਨਾਂ ਕਸਰ ਕਸੂਰਵਾਰ ਨੇ। ਫਿਰ ਹੁਣ ਹੁਣ ਵੀ ਤਾਂ ਵੀ ਆਈ ਆ ਉਹ, ਇਹ ਤਾਂ ਇੱਕ ਦੂਜੇ ਦੇ ਸਿੱਟ ਕੇ ਪੱਲਾ ਛੁਡਾਉਂਦੇ ਆ, ਅਤੇ ਜਦੋਂ ਉਹ ਆ ਜਾਂਦੇ ਫਿਰ ਇਹ ਨੰਬਰ ਫੋਟੋਆਂ ਖਿਚਾਉਣ ਲੱਗ ਜਾਂਦੇ ਟਰੱਕਾਂ ਦੇ ਮੂਹਰੇ ਖੜ੍ਹ ਕੇ ਕੇਵਲ ਢਿੱਲੋਂ ਵਰਗੇ ਵਿੱਚ ਇਹ ਵੀ ਅਸੀਂ ਪਹੁੰਚਦਾ ਕਰਤਾ ਜੀ। ਤੁਸੀਂ ਕਿਸਾਨ ਨੂੰ ਖੱਜਲ ਖਰਾਬ ਕਿਉਂ ਕੀਤਾ? ਜੇ ਤੁਹਾਡੀ ਇੰਨੀ ਪਹੁੰਚ ਸੀਗੀ ਵੀ ਤੁਸੀਂ ਇਹ ਚੀਜ਼ ਲਿਆ ਸਕਦੇ ਹੋ ਤਾਂ ਫਿਰ ਤੁਸੀਂ ਟਾਈਮ ਸਮੇਂ ਸਿਰ ਲਿਆਉਂਦੇ। ਕਿਉਂ ਕਿਸਾਨ ਨੂੰ ਰੋਲਿਆ ਗਿਆ? ਕਿਉਂ ਉਹਦੇ ਦਿਮਾਗ 'ਤੇ ਇੱਕ ਬੇਲੋੜਾ ਪ੍ਰੈਸ਼ਰ ਬਣਾਇਆ ਗਿਆ ਵੀ ਮੇਰੀ ਕਣਕ ਦੀ ਬਿਜਾਈ ਲੇਟ ਹੋ ਰਹੀ ਹੈ? ਸਮੇਂ ਸਿਰ ਕਿਉਂ ਨਹੀਂ ਕੀਤਾ? ਚੱਕੀ ਦਾ ਜੀਰੀ ਚਲੋ ਹੁਣ ਵੀ ਜਦ ਗੱਲ ਤਾਂ ਖੱਜਲ ਖਰਾਬੀ ਦੀ ਹੈ। ਕਿਸਾਨਾਂ ਦੀ ਦੀਵਾਲੀ ਮੰਡੀਆਂ 'ਚ ਲੰਘ ਗਈ, ਆੜ੍ਹਤੀ ਦੀ ਦੀਵਾਲੀ ਮੰਡੀਆਂ 'ਚ ਲੰਘ ਗਈ। ਉੱਥੇ ਇੱਕ ਹੋਰ ਵੱਡੀ ਪ੍ਰੋਬਲਮ ਹੈ, ਜਿਵੇਂ ਲਾਅ ਐਂਡ ਆਰਡਰ the problem ਹੈ, ਕਾਫੀ ਵੱਡੀ ਆਪਣੇ ਸਾਰੇ ਕਿਤੇ ਹੀ ਹੈ, ਪੂਰੇ ਪੰਜਾਬ 'ਚ ਹੀ ਹੈ।
ਬਰਨਾਲੇ 'ਚ ਹੈਗੀ ਆ ਉਹ ਪਰ ਮੈਨੂੰ ਤਾਂ ਲੱਗਦਾ ਸੀ ਇੱਧਰ ਘੱਟ ਹੋਊ।
ਨਹੀਂ ਨਹੀਂ ਬਹੁਤ ਇੱਕ ਨਵਾਂ ਅੱਤਵਾਦ ਇੱਥੇ ਹੋਰ ਆਇਆ। ਜਿਵੇਂ ਤੁਹਾਡੇ ਆਪਣੇ ਮੰਡੀਆਂ 'ਚ ਪਈ ਆ ਜੀਰੀ ਪਈ ਆ,
ਹਾਂਜੀ,
ਕਈ ਆਉਂਦੇ ਜਿਹੜੇ ਉਹੋ ਜਿਹੇ ਬੰਦੇ, ਜਿਹੜੇ ਬਦਮਾਸ਼ ਬੰਦੇ, ਉਹ ਮ ਆਪਣੇ ਪੂਰੇ ਹਥਿਆਰਾਂ ਨਾਲ ਲੈਸ ਹੋ ਕੇ ਮਤਲਬ ਵੱਡੀ ਗਿਣਤੀ ਦੇ ਵਿੱਚ, ਅਤੇ ਉੱਥੇ ਉਹ ਆਉਂਦੇ ਆ ਅਤੇ ਜਿਹੜਾ ਵਿਚਾਰਾ ਚੌਂਕੀਦਾਰ ਆ ਉਹਦਾ ਕੀ ਵੱਸ ਚੱਲਦਾ ਉਹਦੇ ਸਾਹਮਣੇ। ਉਹ ਯੂਟੀਲਿਟੀ ਗੱਡੀ ਆਈ, ਮੈਨੂੰ ਦੱਸਿਆ, ਮੈਂ ਉੱਥੇ ਇੱਕ ਮੰਡੀ ਦੇ ਵਿੱਚ ਗਿਆ ਸੀ, ਉਹ ਕਹਿੰਦੇ ਸਾਡੀ ਉਹ ਮੈਨੂੰ ਨਵੀਂ ਪ੍ਰੋਬਲਮ ਮੈਨੂੰ ਉਹਨਾਂ ਨੇ ਦੱਸੀ ਵੀ ਉਹ ਬੋਰੀਆਂ ਦਾ ਭਰਦੇ ਆ ਗੱਡੀ, ਪ ਪੈਂਤੀ ਚਾਲੀ ਬੋਰੀਆਂ ਉਹ ਯੂਟੀਲਿਟੀ ਜਿੰਨੀਆਂ ਵੀ ਪੈਂਦੀਆਂ ਪਾਈਆਂ ਗੱਡੀ ਲੈ ਜਾਂਦੇ ਆ। ਉਹ ਇਕੱਲਾ ਚੌਂਕੀਦਾਰ ਕੀ ਕਰ ਸਕਦਾ? ਅਤੇ ਉਹ ਜਿਹੜੀ ਸਾਰੀ ਉਹਦੀ ਲਾਇਬਿਲਟੀ ਹੈ, ਉਹ ਜਿਹੜਾ ਉੱਥੋਂ ਦਾ ਚੌਂਕੀਦਾਰ ਜਾਂ ਜਿਹੜੀ ਲੇਬਰ ਹੈ।
ਸੱਚੀ ਘਟਨਾ ਇੱਕ ਜਗ੍ਹਾ ਦੀ,
ਬਿਲਕੁਲ ਜੀ, ਤੁਸੀਂ ਮੰਡੀ ਜਾ ਕੇ ਦੇਖੋ, ਬਰਨਾਲੇ ਦੀ ਮੰਡੀ 'ਚ ਘਟਨਾ ਵਾਪਰੀਆਂ ਨੇ,
ਮਤਲਬ ਇਹ ਤਾਂ ਜਮਾਂ ਹੀ ਹੱਦ ਆ ਜੇ ਹੋਈ ਆ ਤਾਂ।
ਅਜਿਹੇ ਹਾਲਾਤ ਹੋ ਗਏ। ਅਤੇ ਇਹਨਾਂ ਹਾਲਾਤਾਂ 'ਚ ਜਿਹੜਾ ਕਿਸਾਨ ਆ ਜਾਂ ਕੋਈ ਆੜ੍ਹਤੀ ਵਪਾਰੀ, ਲਾਇਬਿਲਟੀ ਤਾਂ ਉਹਦੀ ਬਣ ਜਾਂਦੀ ਹੈ, ਅਤੇ ਉਹ ਬੰਦੇ ਹਰ ਗੱਲੋਂ ਇਸ ਗੱਲੋਂ ਪਰੇਸ਼ਾਨ ਨੇ।
ਤਾਂ ਚਲੋ ਅੰਤ 'ਚ ਮੈਂ ਇਹੀ ਕਹੂੰਗਾ ਤੁਹਾਨੂੰ ਸ਼ੁਭਕਾਮਨਾਵਾਂ,
thank you ਜੀ, thank you.
ਜੋ ਤੁਸੀਂ ਜਿੱਤੋਗੇ, ਹਾਲਾਂਕਿ ਉਹ ਭਵਿੱਖ ਦੇ ਗਰਭ 'ਚ ਆ, ਕੁਦਰਤ ਕਿਹਨੂੰ ਮਾਣ ਬਖਸ਼ੇ ਉਹ ਉਹਦੇ ਹੱਥ ਆ, ਪਰ ਜੇ ਤੁਸੀਂ ਜਿੱਤੇ ਤਾਂ ਫਿਰ ਅਸੀਂ ਵੀ ਢਾਈ ਸਾਲਾਂ ਬਾਅਦ ਤੁਹਾਨੂੰ ਵੀ ਕੌੜੇ ਸਵਾਲ ਕਰਾਂਗੇ, ਕਿਉਂਕਿ ਹੁਣ ਹਜੇ ਤਾਂ ਸਾਡੇ ਕੋਲ ਕੋਈ
ਬਿਲਕੁਲ। ਦੇਖੋ, ਜੋ ਮੈਂ ਇੱਕ ਤੁਹਾਡੇ ਜ਼ਰੀਏ ਜਿਸ ਲੋਕਾਂ ਦਾ ਇੱਕ ਮੇਰਾ ਜੈਂਟਲ ਪ੍ਰੋਮਿਸ ਹੈ, ਜਿਹੜੀ ਜੋ ਮੇਰੀ ਜ਼ਿੰਮੇਵਾਰੀ ਇਹ ਇਹ ਮਿਲੂਗੀ ਮੈਨੂੰ ਪਰਮਾਤਮਾ ਦੀ ਕਿਰਪਾ ਨਾਲ, ਲੋਕਾਂ ਦੇ ਸਹਿਯੋਗ ਨਾਲ, ਮੈਂ ਉਹ 'ਚ ਕੋਈ ਕੁਤਾਹੀ ਨਹੀਂ ਕਰਦਾ ਵਰਤਣ ਦੇ ਵਿੱਚ।
ਹਾਂ ਹੂੰ ਹੁਣ ਚੱਕੋਗੇ?
ਉਹਨੂੰ ਮੈਂ ਉਹਨੂੰ ਇਮਾਨਦਾਰੀ ਨਾਲ ਮੈਂ ਨਿਭਾਊਂਗਾ। ਮੈਂ ਇਕੱਲਾ ਝੀਲ 'ਤੇ ਸੈਰ ਕਰਕੇ ਨਹੀਂ ਮੁੜਦਾ, ਅਤੇ ਇਹਨਾਂ ਲੋਕਾਂ ਦੇ ਵਿੱਚ ਰਹਿ ਕੇ, ਇਹਨਾਂ ਦੇ ਦੁੱਖ ਸੁੱਖ ਦਾ ਸਾਥੀ ਬਣ ਕੇ, ਇਹਨਾਂ ਦੀ ਰਾਏ ਨਾਲ ਵੀ ਯਾਰ ਦੱਸੋ ਤੁਹਾਡੇ ਲਈ ਮੈਂ ਕੀ ਕਰ ਸਕਦਾ, ਕੀ ਤੁਹਾਡੇ ਜ਼ਿੰਦਗੀ ਦੇ ਵਿੱਚ ਸੁਧਾਰ ਮੈਂ ਕਿਸ ਤਰ੍ਹਾਂ ਲਿਆ ਸਕਦਾ।
ਨਾ ਫੋਨ ਚੱਕੋਗੇ?
ਫੋਨ ਬਿਲਕੁਲ, ਇਹ ਤੁਸੀਂ ਮੈਨੂੰ ਕਰਕੇ ਦੇਖ ਲਿਓ, ਹੁਣ ਵੀ ਦੇਖ ਲਿਓ ਕਰਕੇ। ਚਲੋ ਹੁਣ ਤਾਂ ਵੋਟਾਂ ਹੈ।
ਨਹੀਂ, ਹੁਣ ਵੋਟਾਂ ਵੇਲੇ ਤਾਂ ਚੱਕ ਹੀ ਲੈਣੇ।
ਨਹੀਂ, ਮੈਂ ਵੋਟਾਂ ਵੇਲੇ ਸਮਾਂ ਮੈਨੂੰ ਹੁਣ ਫੋਨ ਚੁੱਕਣੇ ਆਉਂਦੇ ਇੰਨੇ ਫੋਨ, ਮੰਨ ਲਓ ਹੁਣ ਆਪਾਂ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਜਿਹੜੇ ਹੁਣ ਵੀਹ ਮਿੰਟ 'ਚ ਅੱਧੇ ਘੰਟੇ 'ਚ ਫੋਨ ਆ ਜਾਣਗੇ, ਜਦੋਂ ਮੈਂ ਉਹਨੂੰ ਕਾਲ ਬੈਕ ਕਰਨ ਦੀ ਕੋਸ਼ਿਸ਼ ਕਰਦਾ ਤਾਂ ਹੋਰ ਫੋਨ ਇੰਨੇ ਆ ਜਾਂਦੇ ਨੇ ਵੀ ਜਿਹੜੇ ਮੈਂ ਮੈਥੋਂ ਕਾਲ ਬੈਕ ਹੀ ਨਹੀਂ ਹੁੰਦੀ।
ਹਾਂ,
ਹਾਲਾਂਕਿ ਹੁਣ ਮੈਨੂੰ ਲੋੜ ਹੈ, ਹੁਣ ਤਾਂ ਮੇਰੀ ਲੋੜ ਹੈ ਫੋਨ ਚੱਕਣਾ, ਅਤੇ ਪਰ ਮੈਂ ਚਲੋ ਪਰਮਾਤਮਾ ਅੱਗੇ ਵੀ ਇਹੀ ਅਰਦਾਸ ਕਰੀਦੀ ਆ ਵੀ ਜਿਹੜੀਆਂ ਜੋ ਲੋਕਾਂ ਦੀਆਂ ਨੇ ਸਾਡੇ 'ਤੇ ਭਰੋਸਾ ਕੀਤਾ, ਸਾਨੂੰ ਉਸ ਭਰੋਸੇ 'ਤੇ ਖਰਾ ਉਤਰਨ ਦੀ ਤਾਕਤ ਬਖਸ਼ੀ। ਹੁਣ ਤੱਕ ਵੀ ਜਿੱਥੇ ਵੀ ਕੋਈ ਜ਼ਿੰਮੇਵਾਰੀ ਮਿਲੀ, ਪਰਮਾਤਮਾ ਨੇ ਸਾਥ ਦਿੱਤਾ, ਸਾਥੀ ਨੇ ਸਾਥ ਦਿੱਤਾ, ਉਹਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਇਹ ਜ਼ਿੰਮੇਵਾਰੀ ਵੱਡੀ ਮਿਲ ਗਈ, ਇਹ ਫਿਰ ਜ਼ਿੰਮੇਵਾਰੀਆਂ ਹੋਰ ਵੱਡੀਆਂ ਹੋ ਜਾਣੀਆਂ ਲੋਕਾਂ ਪ੍ਰਤੀ। ਤਾਂ ਮੈਂ ਤਾਂ ਇਹੀ ਕਹਿ ਸਕਦਾ ਵੀ ਮੈਂ ਜਿਹੜੀ ਇਹਨਾਂ ਜ਼ਿੰਮੇਵਾਰੀ ਨੂੰ ਆਪਣੀ ਇਮਾਨਦਾਰੀ ਨਾਲ ਨਿਭਾਊਂਗਾ। ਕੋਸ਼ਿਸ਼ ਹੋਊਗੀ ਜਿਹੜੇ ਲੋਕ ਆ ਮੈਨੂੰ ਉਲਾਂਭਾ ਨਾ ਦੇਣ ਕਿਸੇ ਗੱਲ ਦਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
Thank you brother.
ਤਾਂ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਜਿਉਂਦੇ ਵਸਦੇ ਰਹੋ।